ਬਾਈ ਮੇਰੀ ਗੱਲ ਸੁਣ, ਤੂੰ ਸਰਪੰਚ ਮੈਂਬਰ ਨਾਲ ਕਿਸੇ ਨਾਲ ਗੱਲ ਕੀਤੀ ਕਿ ਨਹੀਂ?
ਹਾਂ, ਗੱਲ ਤਾਂ ਕਰੀ ਹੋਈ ਹੈ ਭੈਣੇ।
ਕੀ ਕਹਿੰਦੇ ਫਿਰ?
ਮੈਂ ਕਿਰਾਂ ਭੈਣੇ ਕਹਿੰਦਾ ਸੀਗਾ, ਮੈਂ ਵਿਚੋਲੇ ਕੋਲੇ ਜਾ ਕੇ ਆਇਆ ਸੀਗਾ, ਮੈਂ ਕਿਰਾਂ ਆਪਾਂ ਵਿਚੋਲੇ ਨੂੰ ਜਾ ਕੇ ਗੱਲ ਕਰੀਏ।
ਫਿਰ ਤਾਂ ਬਾਹਲੀ ਵਧੀਆ ਗੱਲ ਆ, ਚੱਲ ਫੇਰ ਇੱਕ ਵਾਰੀ ਆਪਾਂ ਐਂ ਗੱਲ ਕਰ ਲੈਂਦੇ ਆ।
ਮੈਂ ਮੈਂ ਕਿਹਾ ਭੈਣੇ
ਨਾ ਵਿਚੋਲਾ ਕਹਿੰਦਾ ਕੀ ਆਉਂਦਾ ਕਿ ਕਿਵੇਂ ਆ?
ਨਾ ਸੁਨੇਹਾ ਲਾਇਆ ਸੀ, ਆਉਂਦਾ ਸੀ, ਉਹਨੂੰ ਮੈਂ ਟਾਈਮ ਦਿੱਤਾ ਸੀਗਾ।
ਅੱਛਾ,
ਅਤੇ ਮੈਂ ਕਿਹਾ ਭੈਣੇ ਆਪਾਂ ਕੁੜੀ ਵਾਲੇ ਹਾਂ, ਮੈਂ ਕਿਹਾ ਕਿਹੜੀ ਪੰਚਾਇਤ 'ਚ ਜਾਂਦੇ ਚੰਗੇ ਨਹੀਂ ਲੱਗਦੇ, ਕਿਰਾਂ ਮੈਂ ਤੁਸੀਂ ਗੱਲ ਕਰ ਲਓ।
ਚਲੋ ਉਹ ਵੀ ਗੱਲ ਕੋਈ ਗੱਲ ਨਹੀਂ, ਆਪਾਂ ਇੱਕ ਵਾਰੀ ਬਹਿ ਕੇ ਗੱਲ ਕਰ ਲੈਂਦੇ ਆ ਭਾਈ, ਘਰ ਦੇ ਘਰ ਦੇ ਮੈਂਬਰ ਵਿਚੋਲੇ ਨੂੰ ਲੈ ਚੱਲਦੇ ਆ ਨਾਲ।
ਹਾਂ, ਵਿਚੋਲੇ ਨੂੰ ਉਹ ਕਰ ਲਓ।
ਹੋਰ ਆ ਭਾਬੀ ਤੇ ਦੀਪੀ ਤਾਂ ਉਧਰ ਵਗ ਗਈਆਂ, ਹੁਣ ਉਹ ਕਹਿੰਦੀ ਮੈਂ ਤੇ ਪੇਕੇ ਜਾ ਆਵਾਂ।
ਉਹ ਤਾਂ ਉਹ ਤਾਂ ਮਾਮਾ ਢਿੱਲਾ ਹੋ ਗਿਆ ਸੀ, ਮੈਂ ਨਾਲੇ ਪਤਾ ਲਿਆ ਨਾਲੇ ਉਹ ਕਰਦੇ।
ਲੈ
ਹੋਰ ਬਈ ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਆ ਗਿਆ ਜਿਹੜੇ ਹਾਂ ਬੈਠ ਜੇ।
ਸਤਿ ਸ਼੍ਰੀ ਅਕਾਲ। ਹੋਰ ਬਾਈ ਤੈਨੂੰ ਡੀਕੀ ਜਾਂਦੇ ਸੀਗੇ
ਠੀਕ ਹੈ। ਅੱਛਾ,
ਤੇ ਬਾਈ ਦੱਸ ਹੁਣ ਕਿਵੇਂ ਕਰਗੇ ਫਿਰ ਆਪਾਂ?
ਕਰਨਾ ਕੀ ਹੈ ਭੈਣੇ, ਦੇਖ ਲਓ, ਉਹ ਤਾਂ ਕਿਸੇ ਗੱਲ 'ਤੇ ਆਉਂਦਾ ਨਹੀਂ, ਠੀਕ ਹੈ। ਮੈਂ ਤਾਂ ਕਹਿਣਾ ਪਰਾਂ ਨਿਬੇੜੋ, ਆਪਾਂ ਆਪਦਾ ਹਿੱਸਾ ਲੈ ਲਾਂਗੇ ਜਿਹੜਾ ਬਣਦਾ, ਠੀਕ ਹੈ। ਉਹ ਤਾਂ ਆਪਾਂ ਨੂੰ ਕੋਰਟ 'ਚ ਕੇਸ ਕਰਨਾ ਪਊਗਾ, ਕੋਰਟ 'ਚ ਕੇਸ ਕਰਕੇ ਇਹ ਹਿੱਸਾ ਕੁੜੀ ਦਾ।
ਮੈਂ ਤੈਨੂੰ ਜਗਦੇਵ ਐਂ ਕਹਿੰਦਾ, ਕੋਰਟ 'ਚ ਕੇਸ ਵਾਲੀ ਗੱਲ ਨਹੀਂ, ਕੇਰਾਂ ਤੂੰ ਜਾ ਭੈਣ ਨੂੰ ਲੈ ਜਾ, ਮੈਂ ਤਾਂ ਜਾਂਦਾ ਨਹੀਂ, ਮੈਂ ਤਾਂ ਦੋ ਤਿੰਨ ਵਾਰੀ ਜਾ ਆਇਆ ਪਹਿਲਾਂ ਹੈਂ।
ਹੂੰ।
ਅਤੇ ਤੁਸੀਂ ਗੱਲ ਕਰੋ ਭਾਈ, ਦੱਸੋ ਕਿਵੇਂ ਕੀ ਗੱਲਬਾਤ ਬੋਲਦੇ ਆ ਉਹ, ਅਤੇ ਨਹੀਂ ਉਹਨਾਂ ਨੂੰ ਕਹਿ ਦਿਓ ਭਾਈ ਹਿੱਸਾ ਦੇ ਦਿਓ ਅਤੇ ਘਰ 'ਚੋਂ ਵੀ ਅੱਧ ਦੇ ਦਿਓ ਅਤੇ ਜ਼ਮੀਨ 'ਚੋਂ ਵੀ ਦੇ ਦਿਓ
ਠੀਕ ਹੈ।
ਫਿਰ
ਅਤੇ ਗੁੱਡੀ ਫੇਰ ਭੇਜਾਂਗੇ।
ਚਾ ਜਾ ਕੇ ਜਾ ਕੇ ਦੇਖ ਲਾਣੇ ਯਾਰ, ਗੱਲ ਤਾਂ ਉਹ ਸੁਣਦੇ ਨਹੀਂ ਕਿਸੇ ਦੀ।
ਦੇਖਣ ਵਾਲੀ ਗੱਲ ਨਹੀਂ, ਮਾੜਾ ਜਿਹਾ ਰੁੱਖਾ ਹੋਣ। ਜਗਦੇਵ ਤੇਰੀ ਰਿਸ਼ਤੇਦਾਰੀ ਤੈਨੂੰ ਮੈਂ ਦੱਸਾਂ ਹੈਂ, ਅਸੀਂ ਰੁੱਖੇ ਹੁੰਦੇ ਚੰਗੇ ਨਹੀਂ ਲੱਗਦੇ।
ਜਗਦੇਵ ਦੇਖ, ਹੁਣ ਤੂੰ ਸੰਨ ਵਿਚਾਲੇ ਵਿਚੋਲਾ ਭਾਈ ਹੈ, ਹੁਣ ਅਸੀਂ ਤਾਂ ਤੈਨੂੰ ਕਹਾਂਗੇ, ਜੇ ਹੁਣ ਸਾਡੀ ਕੁੜੀ ਨੂੰ ਤਕਲੀਫ ਆ ਕੋਈ ਹੈ ਤਾਂ ਫੇਰ ਤੈਨੂੰ ਕਹਿਣਾ ਹੈਗਾ, ਤੇ ਗਾਹਾਂ ਤੂੰ ਭਈ ਉਹਨਾਂ ਨਾਲ ਗੱਲ ਕਰ ਵੀ ਜਿਵੇਂ ਕਹਿੰਦੇ ਆ ਫਿਰ ਆਪਾਂ ਉਵੇਂ ਕਰ ਲੈਂਦੇ ਹੈਗੇ।
ਬਾਈ ਇਹੀ ਤਾਂ ਗੱਲ ਆ ਭੈਣੇ, ਇਕੱਲਾ ਬੰਦਾ, ਉਹ ਇਕੱਲਾ ਬੰਦਾ ਹੀ ਠੱਠ ਕਰੀ ਜਾਂਦਾ। ਉਹਦੀ ਸੱਸ ਵੀ ਬਹੁਤ ਵਧੀਆ, ਉਹ ਤਾਂ ਗੁੱਡੀ ਤੋਂ ਆਪਾਂ ਨੂੰ ਪਤਾ ਹੀ ਲੱਗੀ ਜਾਂਦਾ ਹਨਾ।
ਹਾਂ
ਇੱਕ ਬੰਦਾ ਇਕੱਲਾ ਬੰਦਾ ਹੀ ਠੱਠ ਕਰੀ ਜਾਂਦਾ। ਮੈਂ ਤਾਂ ਜਾ ਕੇ ਵੀ ਆਇਆ ਪਹਿਲਾਂ ਤੁਹਾਡੇ ਸਾਹਮਣੇ, ਚੱਲ ਇੰਨਾ ਗਾ ਵੀ ਮੈਂ ਤੁਹਾਡੇ ਨਾਲ ਦੁਬਾਰੇ ਚੱਲ ਵੜ।
ਵੀ ਭਾਈ ਸਾਡੇ ਤਾਂ ਉਹੀ ਗੱਲ, ਕੁੜੀ ਦੇ ਕਰਮ ਮਾੜੇ, ਇਹੋ ਜਿਹਾ ਬੰਦਾ ਟੱਕਰਿਆ ਹੈਂ।
ਹਾਂ, ਉਹ ਹੋਰ ਮੈਂ ਤਾਂ ਕਿਰਾਇਆ ਤਾਂ ਐ ਸੀ ਬਾਹਲਾ ਵਧੀਆ ਸੀ ਕੰਜਰ ਦਾ, ਠੀਕ ਹੈ। ਆ ਪਤਾ ਨਹੀਂ ਵਿਆਹ ਤੋਂ ਬਾਅਦ ਕੀ ਹੋਇਆ ਕੀ ਨਾ, ਆ ਦਾਰੂ ਪੀਣ ਲੱਗ ਗਿਆ ਰੋਜ਼ਾਨਾ, ਬੈਲ ਪੁਣੇ 'ਚ ਵੜ ਗਿਆ, ਪੁੱਠੇ ਸਿੱਧੇ ਕੰਮ ਕਰਨ ਲੱਗ ਗਿਆ ਹੈਂ। ਹੁਣ ਤੁਹਾਡੇ ਸਾਹਮਣੇ ਹੀ ਹੈ ਕਿਹੋ ਜਿਹੀਆਂ ਗੱਲਾਂ ਕਰਦਾ ਲੈ, ਇਹ ਕੋਈ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ?
ਚੱਲ ਜਗਦੇਵ ਉਹ ਤਾਂ ਗ- ਉਹ ਤਾਂ ਜਿਹੜਾ ਕੁਛ ਕਰਤਾ ਉਹਨੇ ਠੀਕ ਆ, ਤੂੰ ਕੇਰਾਂ ਜਾਓ ਉਹਦੇ ਨਾਲ ਗੱਲ ਕਰਕੇ ਆਓ ਹੁਣ ਵੀ ਕੀ ਕਹਿੰਦਾ ਹੈਗਾ। ਕੇਰਾਂ ਤੁਸੀਂ ਉਹ ਕਰ ਦਿਓ, ਉਦੋਂ ਬਾਅਦ ਨਹੀਂ ਫਿਰ ਆਪਾਂ ਪੰਚਾਇਤ।
ਫਿਰ ਆਪਾਂ ਜਾ ਆਉਣੇ ਜਗਦੇਵ, ਸਹੀ ਗੱਲ ਹੈਗੀ।
ਚੱਲ ਭੈਣੇ ਆਪਾਂ ਚੱਲ ਵੜਦੇ ਹਾਂ, ਜਾ ਆਉਣੇ ਆ, ਮੰਨਣੀ ਤਾਂ ਉਹਨੇ ਕਿਸੇ ਦੀ ਹੈ ਹੀ ਨਹੀਂ।
ਨਹੀਂ ਬਗਤਾ ਮੈਂ ਵੀ ਜਾਂਦਾ ਘਰੇ, ਉਹ ਆ ਹੁਣ ਸਾਡੀ ਇਕੱਲੀ ਗੁੱਡੀ ਆ ਯਾਰ, ਉਹਦੀ ਮੰਮੀ ਅਤੇ ਉਹ ਗਏ ਆ ਉੱਥੇ ਨਾਨਕੇ, ਉਹ ਉਹਦਾ ਮਾਮਾ ਹੋ ਗਿਆ ਢਿੱਲਾ ਅਤੇ
ਹੋਰ
ਅੱਛਾ ਦੀਪੀ, ਠੀਕ ਹੈ।
ਨਾਲ ਦੀਪੀ ਗਈ। ਹਾਂ, ਅਤੇ ਮੈਂ ਮੈਂ ਘਰੇ ਫਿਰ ਗੁੱਡੀ ਦਾ ਇਹ ਨਹੀਂ ਪਤਾ ਕਿਹੋ ਜਿਹਾ ਮਨ ਹੁੰਦਾ ਜਵਾਕ ਦਾ, ਕੀ ਪਤਾ ਕੁਛ ਕਰਨਾ ਲੱਗ ਜਾ।
ਉਹ ਤਾਂ ਜਗਦੇਵ ਰੋਈ ਜਾਂਦੀ ਆ ਭਈ ਨਾ ਹੋ ਗਿਆ ਬਥੇਰਾ।
ਹਾਂ ਹਾਂ
ਮੈਂ ਤਾਂ ਆਪ ਕੱਲ ਦੀ ਆਈ ਆ, ਮੈਂ ਕਹੀ ਜਾਂਦੀ ਭਈ ਚੁੱਪ ਕਰ ਜਾ, ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ ਹਨਾ ਵੀ ਚੱਲ ਕਰਮਾਂ ਸਿਰ ਤੇ, ਤੇਰੇ ਕਰਮਾਂ 'ਚ ਲਿਖਿਆ ਹੀ ਇਹ ਕੁਛ ਸੀਗਾ, ਹੁਣ ਆਈਂ ਕਹਿਣਾ, ਹੁਣ ਹੋਰ ਕੀ ਕਹੀਏ ਹੁਣ।
ਹੂੰ ਹੂੰ ਰੋਜ਼ ਤੋਂ ਵੀ ਕੀ ਬਣਦਾ ਭੈਣੇ, ਬਾਕੀ ਕੋਈ ਗੱਲ ਨਹੀਂ ਬਾਈ, ਜਰਨੈਲ ਤੂੰ ਰਹਿ ਘਰ ਤੇ ਅਸੀਂ ਜਾ ਕੇ ਆਉਣੇ ਆ, ਫਿਰ ਪੁੱਛਦੇ ਆ ਕੀ ਕਹਿੰਦਾ ਗਾ।
ਹੋਰ ਚੱਲ ਮੈਂ ਤਾਂ ਤਿਆਰ ਹੀ ਹੋਈ ਬੈਠੀ ਸੀਗੀ।
ਆ ਜਾ ਭੈਣੇ ਫਿਰ ਚੱਲ ਹੀ ਵੜਦੇ ਆ।
ਚੱਲ ਚੱਲ।
ਆ ਜਾ ਭੈਣੇ, ਅੱਜ ਸਾਰੀ ਗੱਲ ਨਿਬੇੜ ਕੇ ਚੱਲਾਂਗੇ ਇਹਨਾਂ ਨੂੰ।
ਵੇ ਹੋਰ ਕੀ ਹੈਗਾ ਆ, ਰੋਜ਼ ਰੋਜ਼ ਦਾ ਕੰਜਰਖਾਨਾ ਨਿਪੜ ਜੂ ਪਰੇ।
ਉਹ ਹੋਰ ਕੁੜੀ ਨੂੰ ਤੰਗ ਕਰਦੇ ਆ।
ਹਾਂ ਲੈ ਹੋ ਪਿਆ ਭੈਣ ਜੀ ਤਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਬਹਿ ਜਾਓ।
ਕਿਵੇਂ ਪੈ ਗਏ ਸੀ ਹੈਂ?
ਬਸ ਪੈ ਗਈ, ਤੈਨੂੰ ਪਤਾ ਹੀ ਹੈ ਭੈਣੇ, ਚਿੱਤ ਜਿਹਾ ਠੀਕ ਨਹੀਂ ਸੀਗਾ।
ਪਤਾ ਤਾਂ ਭੈਣੇ ਹੈਗਾ ਹੀ ਹੈਗਾ, ਚਿੱਤ ਤੁਹਾਡਾ ਕੀ ਠੀਕ ਹੋਣਾ, ਸਾਡਾ ਤਾਂ ਆਪਦਾ ਚਿੱਤ ਠੀਕ ਨਹੀਂਗਾ ਹੈ, ਜਿਹਦੀ ਕੁੜੀ ਘਰੇ ਬੈਠੀ ਹੈ ਭਾਈ।
ਉਹੀ ਤਾਂ ਗੱਲ ਹੈ ਭਾਈ। ਮੈਂ
ਹੋਰ ਵਿਚਾਲੇ ਮੈਂ ਫਸਿਆਂਗਾ, ਸੰਨ ਵਿਚਾਰੇ ਸਾਕ ਕਰਕੇ ਫਸ ਗਿਆ ਉਹਦਾ।
ਤੇਰੇ ਵੀ ਕੀ ਸਾਰੇ ਦੀ ਗੱਲ ਹੈ ਭਾਈ, ਨਾ ਮੇਰੇ ਸਾਰੇ ਦੀ ਗੱਲ ਹੈ। ਹੁਣ ਮੈਂ ਉਹੀ ਗੱਲ ਸਾਰੀ ਟਾਣੀ ਸੁਲਝਾ ਲਾ, ਸੁਲਝਦੀ ਨਹੀਂ, ਕੀ ਕਰਾਂ?
ਹੁਣ ਕਿੱਧਰ ਗਿਆ ਜੀ ਬਸੰਤਾ?
ਖੇਤ ਨੂੰ ਗਿਆ ਵਿਆ।
ਅੱਛਾ, ਅਸੀਂ ਤਾਂ
ਵੇਖ ਭਾਈ, ਅੱਜ ਤਾਂ ਹੁਣ ਤੁਹਾਡੇ ਨਾਲ ਗੱਲ ਕਰਨ ਆਏ ਆ ਵੀ ਗੱਲ ਹੁਣ ਸਾਡੀ ਇੱਕ ਟੁੱਕ ਹੋਊ ਬਸ, ਵੀ ਜਿਹੜੀ ਗੱਲ ਹੈਗੀ ਸਾਨੂੰ ਇੱਕ ਪਾਸਾ ਕਰ ਦਿਓ, ਕੁੜੀ ਤੁਸੀਂ ਰੱਖਣੀ ਆ ਜਾਂ ਨਹੀਂ ਰੱਖਣੀ।
ਲੈ ਮੈਂ ਤਾਂ ਉਦਾਂ ਹੀ ਤੋਰ ਕੇ ਰਾਜੀ ਨਹੀਂ ਸੀ ਕੁੜੀ ਨੂੰ। ਚੱਲ ਭਾਈ ਉਹਦਾ ਮਾਂ ਪਿਓ ਆ ਗਏ, ਰੋਂਦੀ ਸੀ ਉਹ ਵੀ ਵਿਚਾਰੀ, ਚੱਲ ਜਾਵੜੀ। ਮੈਂ ਤਾਂ ਤੜਕੇ ਹੱਥ ਨੇ ਕਲੇਸ਼ ਕਰਦੀ ਆ ਬਸੰਤੇ ਨਾਲ ਵੀ ਭਾਈ ਐਂ ਕਿਵੇਂ ਡੰਗ ਲਊਗਾ ਆਪਣਾ।
ਮੈਨੂੰ ਐਂ ਦੱਸੋ, ਰੋਂਦੀ ਕਰਲਾਉਂਦੀ ਰਹੂ, ਆਥਣ ਤੜਕੇ ਕੁੱਟ ਸਿੱਟਦਾ ਉਹਨੂੰ ਹੈ ਨਾ, ਫਿਰ ਫਿਰ ਰਹੂ ਕਿਹਦੇ ਸਿਰ ਤੇ ਜਦੋਂ ਬੰਦਾ ਹੀ ਨਹੀਂ ਉਹਦੇ ਵੱਲ ਦਾ।
ਫਿਰ ਹਾਈ ਤਾਂ ਮੇਰੇ ਸਾਰੇ ਦੀ ਗੱਲ ਨਹੀਂ ਭਾਈ, ਜੇ ਕਿ ਸੱਸ ਨਾਲ ਨਾਲ ਲੜਾਈ ਹੋਵੇ ਤਾਂ ਬੁੜੀ ਬੰਦੇ ਨਾਲ ਪਾਸਾ ਕਰਕੇ ਪਰੇ ਅੱਡ ਵਹਿ ਜਾਂਦੀ ਹੈ।
ਉਹ ਤਾਂ ਗੱਲ ਠੀਕ ਹੈ ਜੀ, ਅਸੀਂ ਤਾਂ ਹੁਣ ਗੱਲ ਐਂ ਕਰਨ ਆਏ ਆ ਵੀ ਸਾਨੂੰ ਅਖੀਰਲੀ ਵਾਰ ਆਏ ਆ, ਇਦੋਂ ਬਾਅਦ ਅਸੀਂ ਲੈ ਕੇ ਆਵਾਂਗੇ ਪੰਚਾਇਤ, ਹਨਾ।
ਹਾਂ
ਇਦੋਂ ਪਹਿਲਾਂ ਸਾਡੀ ਬੇਇੱਜ਼ਤੀ ਹੋਈ, ਇਦੋਂ ਬਾਅਦ ਤੁਹਾਡੀ ਬੇਇੱਜ਼ਤੀ ਹੋਊਗੀ, ਠੀਕ ਹੈ। ਬਹੁਤ ਟਾਈਮ ਹੋ ਗਿਆ ਤੁਹਾਨੂੰ ਸਾਡੀ ਬੇਇੱਜ਼ਤੀ ਕਰਦਿਆਂ ਨੂੰ, ਠੀਕ ਹੈ। ਇਦੋਂ ਬਾਅਦ ਸਾਨੂੰ ਐਂ ਦੱਸ ਦਿਓ ਵੀ ਕਿਵੇਂ ਕਰਨਾ, ਕੁੜੀ ਨੂੰ ਲਿਆਉਣਾ ਕਿ ਕਿਵੇਂ ਕਰਨਾ, ਨਹੀਂ ਫਿਰ ਸਾਨੂੰ ਹਿੱਸਾ ਦੇ ਦਿਓ ਕੁੜੀ ਦਾ, ਅਸੀਂ ਆਪੇ ਉੱਥੇ ਬਿਠਾ ਕੇ ਕੁੜੀ ਨੂੰ ਖਵਾ ਦਾਂਗੇ।
ਨਾ ਭਾਈ, ਇੱਥੋਂ ਤੱਕ ਜਾਣ ਦੀ ਕੀ ਲੋੜ ਹੈ? ਮੈਂ ਤਾਂ ਕਹਿਣੀ ਆ ਸਮਾਂ ਆਪਣੀ ਗੱਲ ਜੇ ਸੁਲਝ ਜੇ, ਏਦੂ ਚੰਗਾ ਕੀ ਹੈਗਾ।
ਦੇਖ ਭੈਣ ਜੀ, ਜਾਣਾ ਤਾਂ ਪਊਗਾ ਹੀ ਫਿਰ, ਜਦੋਂ ਕੋਈ ਗੱਲ ਗੱਲ ਸਿਰੇ ਨਹੀਂ ਲੱਗਦੀਗੀ। ਜੇ ਤਾਂ ਆਪਣੀ ਐਦਾਂ ਹੀ ਕੋਈ ਗੱਲ ਬੈਠ ਕੇ ਨਿਬੜਦੀ ਐ ਫਿਰ ਤਾਂ ਵਾਲੀ ਵਧੀਆ ਗੱਲ ਆ, ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ। ਤੇ ਜੇ ਉਹੀ ਗੱਲ ਕੋਰਟ ਕਚਹਿਰੀਆਂ 'ਚ ਗੱਲ ਪਹੁੰਚ ਗਈ ਫਿਰ ਤੈਨੂੰ ਪਤਾ ਹੀ ਹੈਗਾ, ਜਿਵੇਂ ਜੱਜ ਕਹੂਗਾ ਫਿਰ ਤਾਂ ਉਸ ਹਿਸਾਬ ਨਾਲ ਫੈਸਲਾ ਕਰਨਾ ਪਊਗਾ।
ਕੁੜੇ ਕਾਹਨੂੰ ਭੈਣੇ, ਇੱਥੋਂ ਤੱਕ ਤੁਹਾਨੂੰ ਮੈਂ ਕਿਹਾ ਨਾ ਜਾਓ, ਬਹਿ ਕੇ ਗੱਲ ਸੁਲਝਾ ਲਓ ਜਿਵੇਂ ਸੁਲਝਦੀ ਹੈ।
ਸੁਲਝਦੀ ਦੀਦੀ ਨਾ ਜੀ, ਐ ਕਿਹੜੇ ਕਿਵੇਂ ਬੋਲਦਾ, ਨਾ ਤਾਂ ਉਹਨੂੰ ਬੋਲਣ ਦੀ ਅਕਲ ਆ, ਨਾ ਚੱਲਣ ਦੀ ਅਕਲ। ਦਾਰੂ ਪੀ ਕੇ ਉਹ ਕੁੜੀ ਨੂੰ ਕੁੱਟਦਾ ਗਾ, ਮਾਰਦਾ ਗਾ, ਸੌ ਕੁਛ ਕਰਦਾ। ਮੈਨੂੰ ਉਹਦੇ ਕਿਵੇਂ ਬੋਲਿਆ, ਕਿਉਂ ਬਈ ਮੈਂ ਸਾਕ ਕਰਾਤਾ, ਮਾੜਾ ਕੰਮ ਕਰਾਤਾ?
ਫਿਰ ਉਹੀ ਤਾਂ ਗੱਲ ਹੈ, ਹਾਈ ਤਾਂ ਕਲਪਨਾ ਨਹੀਂ ਭਾਈ। ਚੱਲ ਤੁਸੀਂ ਨਾ ਕਿਸੇ ਗੱਲ ਦਾ ਫਿਕਰ ਨਾ ਕਰੋ, ਮੈਂ ਬੈਠੀ ਆ, ਮੈਂ ਕਰੂੰਗੀ ਉਹਦੇ ਨਾਲ ਗੱਲ ਆਏ ਨਾਲ।
ਵੇਖ ਭੈਣੇ, ਗੱਲ ਤਾਂ ਇੱਕ ਆ, ਹੁਣ ਤੈਨੂੰ ਦੱਸਦੀ ਆ ਵੀ ਜੇ ਤਾਂ ਤੁਸੀਂ ਕੁੜੀ ਲਿਆਉਣੀ ਆ, ਇੱਥੇ ਵਸਾਉਣੀ ਆ, ਤਾਂ ਕੁੜੀ ਦੇ ਨਾਂ ਭਾਈ ਜਾਂ ਤਾਂ ਜ਼ਮੀਨ ਕਰਾ ਦਿਓ ਤੇ ਨਾਲੇ ਘਰ ਚੋਂ ਦੇ ਦਿਓ ਅੱਧਾ, ਫੇਰ ਤਾਂ ਅਸੀਂ ਕੁੜੀ ਇੱਥੇ ਛੱਡ ਜਾਂਗੇ, ਠੀਕ ਹੈ?
ਇਹ ਗੱਲ ਜਮਾ ਸਹੀ ਹੈ ਜੀ। ਹਾਂ,
ਤੇ ਨਹੀਂ ਫਿਰ ਭਾਈ ਸਾਡਾ ਜਵਾਬ ਆ, ਹਿੱਸਾ ਤਾਂ ਅਸੀਂ ਫੇਰ ਵੀ ਲੈ ਹੀ ਲੈਣਾ।
ਨਾ ਉਹ ਤਾਂ ਤੁਹਾਡੀ ਗੱਲ ਠੀਕ ਹੈ। ਚੱਲ ਕੋਈ ਨਹੀਂ ਭਾਈ, ਜੇ ਤੁਸੀਂ ਕਹਿੰਦੇ ਹੋ ਵੀ ਕੁੜੀ ਦੇ ਜ਼ਮੀਨ ਨਾ ਕਰਾਉਣੀ ਹੈ, ਜ਼ਮੀਨ ਕਿਹੜਾ ਕਿਤੇ ਵਗ ਜੂਗੀ, ਘਰੇ ਹੀ ਜ਼ਮੀਨ ਰਹਿਣੀ ਹੈ।
ਹੂੰ।
ਘਰ ਵੀ ਨਾ ਕਰਾ ਦਾਂਗੇ, ਜ਼ਮੀਨ ਵੀ ਕਰਾ ਦਾਂਗੇ, ਚੱਲ ਬਸਣੇ ਚਾਹੀਦੇ ਆ ਜਵਾਕ ਮੇਰੇ।
ਇਹੀ ਗੱਲ ਕਹਿਣਾ ਜੀ ਮੈਂ ਤਾਂ ਵੀ ਊਂ ਤਾਂ ਵਸਾਉਂਦਾ ਦੀਂਦਾ ਨਹੀਂ, ਜੇ ਜ਼ਮੀਨ ਨਾ ਆਊਗੀ ਲਾਲਚ ਨੂੰ ਤਾਂ ਵਸਾਊਗਾ ਹੀ, ਊਂ ਤਾਂ ਸਾਰਾ ਦਿਨ ਕਲੇਸ਼ ਕਰਦਾ। ਹਜੇ ਉਹਦੇ
ਪਹਿਲੀ ਗੱਲ ਤਾਂ ਤੁਸੀਂ ਐਂ ਦੱਸੋ ਵੀ ਸਾਡੀ ਕੁੜੀ 'ਚ ਕਸੂਰ ਕੀ ਹੈਗਾ?
ਨਾ ਨਾ ਭੈਣੇ,
ਹੁਣ ਜੇ ਜਵਾਕ ਨਹੀਂ ਹੁੰਦਾ, ਉਹ ਤਾਂ ਪਰਮਾਤਮਾ ਦੀ ਦੇਣ ਹੈਗੀ, ਉਹ ਬੰਦੇ ਦੇ ਹੱਥ 'ਚ ਕਿਸੇ ਦੇ ਨਹੀਂ ਹੁੰਦੀ ਕੋਈ ਗੱਲ।
ਉਹੀ ਤਾਂ ਗੱਲ ਹੈਗੀ ਵੀ ਕਲੇਸ਼ ਕਰਨ ਦਾ ਤਾਂ ਕੋਈ ਫਾਇਦਾ ਨਹੀਂ। ਮੈਂ ਪਹਿਲਾਂ ਵੀ ਲੜੀ ਸੀਗੀ ਵੀ ਭਾਈ ਇਹ ਤਾਂ ਪਰਮਾਤਮਾ ਜੇ ਦੇਊਗਾ ਝੋਲੀ ਭਰੂਗਾ ਤਾਂ ਉਹਦੇ ਸਾਰੇ ਦੀ ਗੱਲ ਹੈ।
ਹਾਂ।
ਤੇ ਦੂਜੀ ਗੱਲ ਭਾਈ, ਜੇ ਕੋਈ ਆਪਣੇ ਕੁੜੀ 'ਚ ਕਸੂਰ ਹੋਵੇ ਜਾਂ ਕੋਈ ਕੰਮ ਨਾ ਕਰਦੀ ਹੋਵੇ ਜਾਂ ਮੂਹਰੇ ਬੋਲਦੀ ਹੋਵੇ, ਫਿਰ ਮੈਂ ਤੁਹਾਨੂੰ ਆਪ ਹੀ ਕਹਿ ਦਿਆਂ।
ਜਦੋਂ ਤਾਂ ਸਾਕ ਲੈਣਾ ਸੀ ਉਹ ਤਾਂ ਤੁਸੀਂ ਦੋਨੇ ਮਾਂ ਪੁੱਤ ਮੇਰੇ ਮੂਹਰੇ ਹੱਥ ਬੰਨ੍ਹਦੇ ਸੀ, ਸਾਡੇ ਮੁੰਡੇ ਨੂੰ ਸਾਕ ਨਹੀਂ ਹੁੰਦਾ, ਹਾੜੇ ਸਾਡੇ ਮੁੰਡੇ ਨੂੰ ਸਾਕ ਕਰਾ ਦੇ, ਤੇ ਹੁਣ ਤੁਸੀਂ ਆਹ ਲੱਛਣਾਂ ਤੇ ਆਏ ਬੈਠੇ ਹੋ।
ਲੈ ਮੇਰੇ ਤਾਂ ਤੂੰ ਕਸੂਰ ਤਾਂ ਕੱਢੇ ਜੇ ਮੇਰੇ ਨਾਲ ਕੋਈ ਲੜਾਈ ਹੋਵੇ, ਅਸੀਂ ਤਾਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਹੀ ਆ।
ਹਾਂ, ਮਾਵਾਂ ਧੀਆਂ ਵਾਂਗੂ ਤਾਂ ਰਹਿਣਾ, ਸਮਝਾਉਣਾ ਵੀ ਤੁਸੀਂ ਆ, ਮੁੰਡਾ ਤਾਂ ਤੁਹਾਡਾ ਹੀ ਆ।
ਭਾਈ ਕੀ ਸਮਝਾਵਾਂ, ਮੁੰਡਾ ਤਾਂ ਮੈਨੂੰ ਵੀ ਸਿੱਧਾ ਆਉਂਦਾ, ਮੈਂ ਕੀ ਕਰਾਂ ਫਿਰ।
ਹਜੇ ਉਹਦੇ ਕਹਿੰਦਾ ਕਿ ਸ- ਮੈਨੂੰ ਦੂਜੀ ਦਾ ਵੀ ਸਾਕ ਦੇ ਦੋ। ਲੈ
ਲੈ ਆਹ ਤਾਂ ਫਿਰ ਗੱਲ ਗਲਤ ਆ ਨਾ ਭੈਣੇ।
ਇਹ ਗੱਲਾਂ ਕਰਨ ਵਾਲੀਆਂ ਨੇ ਕੋਈ?
ਇਹ ਤਾਂ ਗੱਲਾਂ ਭਾਈ ਅਸੀਂ ਵੀ ਟੋਕਦੇ ਆ ਉਹਨੂੰ ਵੀ ਇੱਥੋਂ ਤੱਕ ਜਾਣ ਦੀ ਲੋੜ ਨਹੀਂ, ਤੂੰ ਗਾਹਾਂ ਹੁਣ ਉਹ ਜਵਾਕੜੀ ਆ, ਉਹਦੇ ਨਾਲ ਤੇਰਾ ਕੀ ਮੇਲ ਹੈਗਾ।
ਉਹ ਤਾਂ ਹਜੇ ਪੜ੍ਹੀ ਜਾਂਦੀ ਹੈ ਜਵਾਕੜੀ ਹੈ, ਪਤਾ ਨਹੀਂ ਉਹਦਾ ਚਾਰ ਸਾਲਾਂ ਨੂੰ ਕਰਨਾ ਕਿ ਪੰਜ ਨੂੰ ਕਰਨਾਗਾ। ਨਾਲੇ ਉਹੀ ਗੱਲ, ਜਦੋਂ ਸਾਡੀ ਪਹਿਲੀ ਨਹੀਂ ਤੂੰ ਵਸਾਈਗੀ, ਫਿਰ ਅਸੀਂ ਦੂਜੀ ਕਿਵੇਂ ਤੋਰ ਦਈਏ ਭਾਈ ਤੇਰੇ?
ਇਹਨਾਂ ਨੇ ਸੱਦਿਆ ਤਾਂ ਵਿਚਾਰਿਆਂ ਨੇ ਭਲੇ ਦੇ ਮਾਰੇ ਨੇ ਵੀ ਚੱਲ ਭਾਈ ਵੱਡਾ ਪ੍ਰਾਹੁਣਾ ਹੈ, ਕਿਤੇ ਦੇਖ ਕੇ ਰਿਸ਼ਤਾ ਕਰ ਦੂ।
ਹਾਂ।
ਦੇਖ ਲਾ ਉੱਤੋਂ ਦੀ ਹੋ ਕੇ ਨਾਲ ਤਾਂ ਉਹਦਾ ਰਿਸ਼ਤਾ ਤੋੜਿਆ, ਐਡਾ ਵਧੀਆ ਘਰ ਮਿਲਦਾ ਸੀ ਉਹਨੂੰ ਚੰਗਾ, ਹਜੇ ਉੱਤੋਂ ਦੀ ਕਹਿੰਦਾ ਮੇਰੇ ਨਾਲ ਕਰ ਦੋ। ਲੈ ਉਹਦਾ।
ਬਸ ਭੈਣੇ, ਹੁਣ ਸਾਡੀ ਤਾਂ ਗੱਲ ਨਿਬੜੀ ਐ, ਠੀਕ ਹੈ ਨਾ? ਹੁਣ ਜਿਵੇਂ ਤੂੰ ਕਹੇਂਗੀ ਵੀ ਜੇ ਜ਼ਮੀਨ ਕਰਾਉਣੀ ਆ ਤਾਂ ਮੈਂ ਜਾ ਕੇ ਉਵੇਂ ਆਪਦੇ ਭਰਾ ਨੂੰ ਕਹਿ ਦੂੰਗੀ ਵੀ ਹਾਂ ਭਾਈ ਉਹਨਾਂ ਦੀ ਹਾਂ ਗੀ, ਫਿਰ ਮੈਂ ਉਹੋ ਜਿਹੀ ਗੱਲ ਕਰ ਲੂੰਗੀ ਜਾ ਕੇ।
ਚੱਲ ਜਿਵੇਂ ਤੁਸੀਂ ਚਾਹੁੰਦੇ ਹੋ ਭਾਈ ਉਵੇਂ ਕਰ ਦਿੰਦੇ ਆ, ਠੀਕ ਹੈ। ਜੇ ਆਪਣਾ ਕਲੇਸ਼ ਮੁੱਕਦਾ, ਕੁੜੀ ਇੱਥੇ ਵੱਸਦੀ ਆ, ਮੈਂ ਤਾਂ ਵਸਾਉਣ ਤੇ ਹੀ ਖੁਸ਼ ਆਂਗੀ ਵੀ ਕਿਉਂ ਉਹਨੂੰ ਜਵਾਕੜੀ ਨੂੰ ਧੱਕਾ ਕਰਕੇ ਆਪਾਂ ਕਿਉਂ ਦਰਸੀਸਾਂ ਲੈਣੀਆਂ ਨੇ।
ਹੁਣ ਤੁਸੀਂ ਤਾਂ
ਉਹ ਤਾਂ ਜਵਾਕੜੀ ਅੰਦਰ ਪਈ ਰਹਿੰਦੀ ਆ, ਸਾਰੀ ਦਿਹਾੜੀ ਰੋਈ ਜਾਂਦੀ ਰਹਿੰਦੀ ਆ, ਵੀ ਜੇ ਉਹ ਇਹੀ ਗੱਲ ਕਹਿੰਦੀ ਵੀ ਮੇਰਾ ਕਸੂਰ ਕੀ ਹੈਗਾ ਵੀ ਜਿਹੜਾ ਮੇਰੇ ਨਾਲ ਐ ਕਰਦਾਗਾ ਉਹ।
ਰੋਣਾ ਹੀ ਆ ਭਾਈ, ਹਾਂ ਰੋਣਾ ਹੀ ਆ ਉਹਨੇ ਤਾਂ।
ਹੁਣ ਤੁਸੀਂ ਤਾਂ ਗਲ ਗੂਠਾ ਦੇ ਰੱਖਿਆ ਇਹਨਾਂ ਦੇ, ਨਾਲੇ ਇਹ ਮੇਰੇ ਗਲ ਗੂਠਾ ਦਿੰਦੇ ਆ ਵੀ ਤੂੰ ਸਾਕ ਕਰਾਇਆ ਭਾਈ ਤੂੰ ਕਰ ਕੋਈ ਹੱਲ।
ਕਹਿਣਾ ਹੀ ਆ ਭਾਈ, ਫਿਰ ਅਗਲਾ ਸੰਨ ਵਾਲੇ ਨੂੰ ਤਾਂ ਕਹਿੰਦਾ ਹੀ ਹੁੰਦਾ ਹੈ, ਹੋਰ ਕੀ ਕਰਨ ਫਿਰ, ਜਿੱਥੋਂ ਤੱਕ ਜ਼ੋਰ ਚੱਲਦਾ ਉੱਥੋਂ ਤੱਕ ਭੈਣ ਭਾਈ ਨੂੰ ਕਹਿਣਾ ਹੀ ਆ ਆਪਾਂ।
ਵੇਖ ਭੈਣੇ,
ਹੁਣ ਬਸ ਤੁਹਾਨੂੰ ਇਹੀ ਗੱਲ ਕਹਿਣੀ ਹੈ ਜੀ, ਗੱਲ ਨਿਬੇੜੋ, ਜ਼ਮੀਨ ਨਾ ਕਰਾਓ ਕੁੜੀ ਦੇ, ਕੁੜੀ ਨੂੰ ਲਿਆਓ, ਕੁੜੀ ਵਸਾਵਾਂਗੇ ਤਾਂ ਅਸੀਂ ਇੱਥੇ ਹੀ ਕੋਸੀ ਹੋ ਜੇ।
ਬਸ ਠੀਕ ਹੈ ਫਿਰ, ਕੋਈ ਨਾ ਮੈਂ ਕਰਦੀ ਆ ਗੱਲ, ਆ ਜਾਣ ਦੇ।
ਬਸ ਤੂੰ ਉਹਦੇ ਨਾਲ ਗੱਲ ਕਰ ਲੈ ਜਿਵੇਂ ਤੈਨੂੰ ਉਹਨੇ ਕਿਹਾ, ਫਿਰ ਸਾਨੂੰ ਉਸ ਹਿਸਾਬ ਨਾਲ ਭਾਈ ਸੁਨੇਹਾ ਲਾ ਦਿਓ, ਫਿਰ ਕੋਈ ਉਦੋਂ ਬਾਅਦ ਵਿਚਾਰਾਂਗੇ ਆਪਾਂ।
ਚੱਲ ਕੋਈ ਨਾ, ਮੈਂ ਚਾਹ ਦੀ ਘੁੱਟ ਬਣਾ ਕੇ
ਨਾ ਨਾ ਬਸ ਜਾਣੀ
ਨਹੀਂ ਨਹੀਂ, ਚਾਹ ਚੂਹ ਤਾਂ ਬਸ ਜੀ ਚੱਲਦੇ ਆ, ਇਹਨਾਂ ਨੇ ਜਾਣਾ ਸੀਗਾ ਤੇ ਅੱਜ ਉਹ ਲੈਣ ਆਉਣਾ ਸੀ ਬਾਈ ਨੇ, ਤੇ ਇਹ ਤਾਂ ਕਹਿੰਦੇ ਕਹਿੰਦੇ ਪਹਿਲਾਂ ਗੱਲ ਨਿਬੇੜਿਆ ਅੱਗੇ, ਉਹ ਬਾਈ ਤਾਂ ਆਪ ਤਾਂ ਆਉਂਦਾ ਨਹੀਂ, ਉਹ ਕਹਿੰਦਾ ਮੈਂ ਜਾ ਕੇ ਕੀ ਕਰਾਂ, ਜਦੋਂ ਬਾਈ ਜਾਣਾ ਕਹਿੰਦਾ ਮੇਰੇ ਮੂੰਹ ਤੇ ਬੇਇੱਜ਼ਤੀ ਕਰ ਦਿੰਦਾ।
ਹੋਰ।
ਉਹੀ ਤਾਂ ਗੱਲ ਹੈ ਭਾਈ, ਹੁਣ ਕਿਹਨੂੰ ਆ ਕਿ ਦਿੰਦੇ ਕਿਹਨੂੰ ਸਵਾਈਏ, ਜਦੋਂ ਆਪਦੀ ਲਾਦ ਹੀ ਮਾੜੀ ਆ।
ਕੋਈ ਨਾ, ਤੁਸੀਂ ਫਿਕਰ ਨਾ ਕਰੋ। ਜੇ ਤੁਸੀਂ ਕਹਿੰਦੇ ਹੋ ਨਾ ਵੀ ਕੁੜੀ ਇੱਥੇ ਵਸਾਉਣੀ ਆ, ਕੋਈ ਨਹੀਂ, ਜ਼ਮੀਨ ਵੀ ਦੇਵਾਂਗੇ, ਘਰ ਵੀ ਦੇਵਾਂਗੇ, ਫਿਰ ਇਹਨੂੰ ਕਰ ਲੈਂਦੇ ਜਿਵੇਂ ਕਰਦਾ ਗਾ।
ਫਿਕਰ ਤਾਂ ਭੈਣੇ ਕਿਉਂ ਨਹੀਂ ਹੁੰਦਾ, ਉਹੀ ਗਲਤੀਆਂ ਵਾਲਿਆਂ ਨੂੰ ਫਿਕਰ ਤਾਂ ਹੁੰਦਾ ਹੀ ਹੈਗਾ ਜਦੋਂ ਧੀ ਬਾਹਰ ਚ ਬਹਿ ਜੇ ਹੈ।
ਐਂ ਤਾਂ ਭਾਈ ਸਮਝਦੇ ਹੀ ਆ, ਆਪ ਵੀ ਕਿਸੇ ਦੇ ਧੀ ਪੁੱਤ ਹੈਗੇ ਹੀ ਆ ਆਪਾਂ।
ਇਹ ਤਾਂ
ਹਾਂ
ਹਾਂ,
ਵਿਚਾਰੀ ਚਾਰ ਦਿਨ ਛੁੱਟੀਆਂ ਕੱਟਣ ਆਈ ਸੀਗੀ ਜਵਾਕਾਂ ਨੂੰ ਲੈ ਕੇ, ਮੂਹਰੇ ਕੰਜਰ ਕਲੇਸ਼ ਆ ਹੋਇਆ ਪਿਆ, ਉਹ ਜਵਾਕ ਦੀ ਸਾਰਾ ਦਿਨ ਰੋਈ ਜਾਂਦੀ ਆ। ਇਹ ਤਾਂ ਇਹਨਾਂ ਦੇ ਕੰਜਰ ਕਿੱਤੇ ਫਸ ਗਈ।
ਚੱਲ ਕੋਈ ਨਾ, ਥੋੜੀ ਜਿਹੀ ਚਾਹ ਮੈਂ ਬਣਾ ਲੈਂਦੀ, ਤੁਸੀਂ ਦੋ ਮਿੰਟ ਬੈਠੋ।
ਨਾ ਨਾ, ਚਾਹ ਨਹੀਂ ਪੀਣੀ, ਜਾਣਾ ਹੈਗਾ ਬਸ।
ਨਹੀਂ ਨਹੀਂ, ਬਸ ਜੀ, ਚੱਲਦੇ ਹਾਂ, ਉਹਨਾਂ ਨੇ ਜਾਣਾਗਾ ਫਿਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਸ ਤੁਸੀਂ ਗੱਲ ਕਰਕੇ ਦੱਸ ਦਿਓ ਸਾਨੂੰ, ਠੀਕ ਹੈ?
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਲਵੇ।
ਹੋ ਬਾਹਲੀ ਗਰਮੀ ਆ ਮੇਰੇ ਸਾਲੇ ਦੀ, ਗਰਮੀ ਨੂੰ ਗਰਮੀ ਮਾਰੂਗੀ। ਓ ਰੱਬਾ ਕਹਿਰ ਕਮਾ ਮਾੜਾ ਜਾ। ਮੇਰਾ ਸਾਲਾ ਦੀਪਾ ਵੀ ਨਹੀਂ ਮਿਲਿਆ ਮੈਨੂੰ, ਜੇ ਮਿਲ ਜਾਂਦਾ ਤਾਂ ਪੈਗ ਹੀ ਮਾਰਦੇ ਦੋ ਦੋ। ਹਾਏ ਓਏ ਵਿਚੋਲਾ, ਕਿਉਂ?
ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਭਾਈ ਠੀਕ ਹੈ।
ਹੋਰ ਠੀਕ ਹੈ?
ਮੰਨ ਲਈ ਗੱਲ, ਮੈਨੂੰ ਲੱਗਦਾ ਇੰਨੀ ਛੇਤੀ ਗੇੜਾ ਮਾਰਿਆ ਹੈ।
ਕਿਹੜੀ ਗੱਲ?
ਸਾਖ ਵਾਲੀ ਛੋਟੀ ਦਾ ਕਰਾ
ਤੇ ਮਾੜਾ ਮੋਟਾ ਨਾ ਮੂੰਹ ਸੰਭਾਲ ਕੇ ਬੋਲੀਦਾ ਹੁੰਦਾ, ਮੈਂ ਤੈਨੂੰ ਦੱਸਾਂ ਕਿਵੇਂ ਬੋਲੀ ਜਾਨਾਗਾ।
ਕਿਵੇਂ, ਕੀ ਹੋ ਗਿਆ ਫਿਰ?
ਉਹ ਤਾਂ ਤੇਰੀ ਮਾਂ ਨੂੰ ਜਾ ਕੇ ਪੁੱਛ ਲਈ ਵੀ ਛੋਟੀ ਦਾ ਸਾਕ ਦੇਣ ਆਏ ਸੀਗੇ, ਲੈਣ ਆਏ ਸੀਗੇ।
ਨਾ ਮੈਨੂੰ ਗੱਲ ਤਾਂ ਦੱਸੋ, ਇੰਨੀ ਛੇਤੀ ਗੇੜਾ ਮਾਰਿਆ।
ਹਾਂ,
ਮੈਨੂੰ ਤਾਂ ਐ ਸੀ ਕਿਤੇ ਹਜੇ ਰਾਏ ਮਸ਼ਵਰਾ ਕਰੋਗੇ, ਮੈਨੂੰ ਦੱਸੋਗੇ, ਟਾਈਮ ਦਿਓਗੇ, ਫਿਰ ਅਸੀਂ ਵੀ ਦਾਜ ਬਰੀ ਦਾ ਸਮਾਨ ਬਣਾਵਾਂਗੇ ਕਿਸੇ ਹਿਸਾਬ ਨਾਲ।
ਜਿਹੜੀ ਸਾਡੀ ਗੱਲ ਸੁਣ ਲਾ, ਆਪਦਾ ਮੂੰਹ ਇੱਥੇ ਹੀ ਬੰਦ ਕਰ ਲੈ। ਜਿਹੜੀ ਸਾਡੀ ਰਾਇ ਸਲਾਹ ਬਣੀ ਸੀ ਨਾ, ਉਹ ਤੇਰੀ ਮਾਂ ਨੂੰ ਦੱਸਿਆ ਆ, ਜਾ ਕੇ ਪੁੱਛ ਲਈ ਚੰਗਾ।
ਕਿਵੇਂ?
ਹਾਂ
ਤੇਰੇ ਤਾਂ ਅਸੀਂ ਮੂੰਹ ਨਹੀਂ ਲੱਗਣਾ ਚਾਹੁੰਦੇ। ਤੇਰੀ ਮਾਂ ਨੂੰ ਸਾਰਾ ਕੁਝ ਦੱਸਤਾ, ਜਾ ਕੇ ਪੁੱਛ ਲਈ, ਠੀਕ ਹੈ? ਵਗ ਜਾ ਟਾਈਮ ਨਾਲ ਘਰੇ ਵੜ ਜਾ ਕਰ, ਠੀਕ ਹੈ?
ਉਹ ਜੇ ਨਹੀਂ ਮੂੰਹ ਲੱਗਣਾ ਸੀ ਫਿਰ ਸਾਕ ਕਿਉਂ ਕਰਾਇਆ ਸੀ ਮੈਨੂੰ? ਮੂੰਹ ਤਾਂ ਤੈਨੂੰ ਲੱਗਣਾ ਹੀ ਪਊਗਾ।
ਓਏ ਸਾਕ ਦਾ ਭਰਾਵਾ ਤੈਨੂੰ ਦੇਖ ਕੇ ਚੰਗਾ ਲੱਗਦਾ ਸੀਗਾ ਉਦੋਂ,
ਬੇ ਅਸੀਂ ਤਾਂ
ਹਾਂ,
ਵਧੀਆ ਦੇਖ ਕੇ ਹੈਂ।
ਪਛਤਾਈ ਜਾਂਦੇ ਆ, ਪਛਤਾਈ ਜਾਂਦੇ ਆ ਅਸੀਂ ਤਾਂ ਤੈਨੂੰ ਰਿਸ਼ਤਾ ਕਰਕੇ ਆਪਦੀ ਕੁੜੀ ਡੋਬ ਲਈ ਅਸੀਂ।
ਹਾਂ, ਇਹ ਰਿਸ਼ਤਾ ਕਰਕੇ ਪਛਤਾਈ ਜਾਂਦਾ, ਮੈਂ ਕਰਾ ਕੇ ਪਛਤਾਈ ਜਾਂਦਾ। ਹੁਣ ਤਾਂ ਬੰਦਾ ਵੱਡਾ ਬੈਲੀ, ਉਹ ਤਾਂ ਕਹਿੰਦਾ ਬਾਈ ਰਿਸ਼ਤਾ ਕਰਾ ਦੇ, ਪੈਰੀ ਹੱਥ ਲਾਉਂਦਾ ਸੀ ਉਹ ਤਾਂ।
ਹਾਂ
ਮੇਰੀ ਇਹ ਜੀ ਤੋਂ ਕਰਾਉਣਾ ਹੀ ਕੀ ਆ ਜਿਹਦੇ ਜਵਾਕ ਨਹੀਂ ਹੁੰਦਾ ਹੈ
ਹੁਣ ਹੁਣ ਤੂੰ ਹੰਕਾਰ ਗਿਆ ਹੈਂ।
ਹੂੰ
ਓਏ ਮੂੰਹ ਸੰਭਾਲ ਕੇ ਬੋਲ ਓਏ, ਰੱਬ ਤੋਂ ਡਰ, ਡੱਬ- ਰੱਬ ਦਾ ਬੰਦਾ, ਰੱਬ ਤੋਂ ਡਰ ਮਾੜਾ ਮੋਟਾ ਹੈਂ।
ਕਿਹੇ ਜੇ ਤੂੰ। ਹਾਂ ਕਿਉਂ? ਮੇਰੀ ਗੱਲ ਸੁਣ ਲਾ,
ਉਹਦਾ ਪ੍ਰਮਾਤਮਾ ਦੀ ਕਾਈ ਨਹੀਂ ਪਤਾ ਕਿਹੜੇ ਵੇਲੇ ਮਿਹਰ ਹੋ ਜੇ, ਠੀਕ ਹੈ?
ਉਹ ਮੈਨੂੰ ਤਾਂ ਚਾਹੀਦੀ ਨਹੀਂ, ਨਾ ਤਾਂ ਉਹ ਚਾਹੀਦੀ ਆ, ਠੀਕ ਹੈ, ਨਾ ਆਪਾਂ ਨੂੰ ਮਿਹਰ ਚਾਹੀਦੀ ਆ।
ਹਾਂ,
ਗੱਲ ਸੁਣ ਲੈ ਮੇਰੀ, ਠੀਕ ਹੈ, ਉਹਨੂੰ ਲੈ ਜਾਓ ਤੁਸੀਂ। ਮੈਂ ਜਿਹੜੀ ਗੱਲ ਕਹੀ ਆ ਮੈਂ ਉਹ ਗੱਲ ਪਕਾ ਕੇ ਰਹੂੰਗਾ।
ਸਾਡੀ ਤਾਂ ਸਾਡੇ ਕੋਲੇ ਆ ਤੇ ਤੂੰ ਆਪਦੇ ਘਰੇ ਵਗ ਜਾ
ਹਾਂ
ਨਾ ਤਾਂ ਅਸੀਂ ਛੋਟੀ ਦਾ ਅੱਜ ਕਰਗੇ ਨਾ ਕਰਗੇ ਕੱਲ, ਮੈਂ ਤਾਂ ਵੱਡੀ ਦਾ ਕਰਾ ਕੇ ਪਛਤਾਈ ਜਾਂਦਾ।
ਜਾ।
ਅਸੀਂ ਤਾਂ ਐ ਨਹੀਂ ਪਤਾ ਵੀ ਵੱਡੀ ਵੀ ਲੈ ਜਾਈਏ, ਵੱਡੀ ਲੈ ਗਏ ਹੁਣ ਭੇ- ਭੇਜਦੇ ਵੀ ਨਹੀਂ ਤੇ ਆਹ ਗੱਲਾਂ ਤੇਰੇ ਹੱਥ ਨੂੰ।
ਬਸੰਤਾ, ਬਸੰਤਾ ਮੈਨੂੰ ਮੇਰੀ ਗੱਲ ਸੁਣ ਲੈ ਬਸੰਤਾ, ਮੈਨੂੰ ਨਾ ਕਹੀਂ ਜੇ ਨਾ ਛੋਟੀ ਇੱਥੇ ਲੈ ਕੇ ਆਂਦੀ ਬਸ। ਹਾਂ
ਤੂੰ ਵੀ ਮੈਨੂੰ ਜਗਦੇਵ ਨਾ ਆਖੀ ਤੇ
ਬਸ ਕੋਈ ਨਹੀਂ, ਫਿਰ
ਹਾਂ
ਨਾ ਵੱਡੀ ਇੱਥੇ ਵਸਾਈ ਫਿਰ, ਹਾਂ ਗੱਲ ਆ ਤਾਂ
ਕੋਈ ਗੱਲ ਨਹੀਂ,
ਆਹੋ ਆ
ਹੈਂ।
ਵੇਖਦੇ ਆ ਫਿਰ ਕਿਹਦੀ ਕਿਹਦੀ ਨਿਤਰੂਗੀ, ਦੇਖੀ ਜਾਊ, ਲੱਗ ਜੂ ਪਤਾ।
ਹਾਂ,
ਵਗ ਜਾਓ, ਸਾਡੇ ਪਿੰਡ ਕੀ ਕਰਨ ਆਏ ਹੋ ਤੁਸੀਂ ਹੈਂ?
ਵਗ ਜਾ ਵਗ ਜਾ, ਹੋਰ ਨਾ ਬੱਖੂ ਦਾਣੇ ਲੈ ਲਈ।
ਵਗ ਜਾ ਨਾਲੇ ਹੋਰ।
ਉਹ
ਹਾਂ
ਹਾਂ, ਓਏ ਵਗ ਜਾ,
ਵਿਚੋਲਿਆ, ਮੈਂ ਤੈਨੂੰ ਕਹਿਣਾ ਵਿਚੋਲਿਆਂ ਦੇ ਪੈਂਦੀਆਂ ਵਾਲੀਆਂ
ਬੇ
ਓਏ ਵਗ ਜਾ,
ਹੁੰਦੀਆਂ।
ਤੂੰ ਤੁਰ ਜਾ, ਤੁਰ ਜਾ, ਚੁੱਪ ਕਰਕੇ ਵਗ ਜਾ।
ਮੈਂ ਕਹਿਣਾ ਕਾਹਦੇ ਵਾਸਤੇ ਸਾਕ
ਹਾਂ
ਤੁਹਾਡੇ ਨਾਲ ਤਾਂ ਮੈਂ ਗੱਲ ਹੀ ਨਹੀਂ ਕਰਦਾ ਜੀ,
ਕਰਾਇਆ? ਜੇ
ਗੱਲ ਹੀ ਨਹੀਂ
ਮੈਂ ਤਾਂ
ਸਾਕ ਨਾ ਕਰਾਇਆ
ਕਰਦਾ
ਗੱਲ ਉਹਨਾਂ ਨਾਲ ਕਰਦਾ।
ਹੁੰਦਾ ਨਾ, ਜੇ ਸਾਕ ਨਾ ਕਰਾਇਆ ਹੁੰਦਾ ਤੈਨੂੰ ਦੱਸ ਦਿੰਦਾ ਵੀ ਕਿਹੜੇ ਭਾਅ ਪੈਂਦੀ ਆ।
ਜੇ ਤੁਹਾਡੀ ਜੇ ਤੁਹਾਡੀ ਕੁੜੀ ਚੰਗੀ ਹੁੰਦੀ ਨਾ ਤਾਂ ਤੁਹਾਡੀ ਕੁੜੀ ਜਵਾਕ ਜੰਮ
ਹਾਂ
ਨਾ ਸਾਡੀ ਕੁੜੀ
ਦਿੰਦੀ।
ਹਾਂ,
'ਚ ਕੀ ਕਸੂਰ ਹੈ, ਦੱਸੀ ਮੈਨੂੰ ਕੀ ਕਸੂਰ ਹੈ?
ਸਭ ਬਾਂਝ ਆ
ਕੰਮ ਨਹੀਂ ਕਰਦੀ ਐ, ਕੀ ਨਹੀਂ ਕਰਦੀ ਓਏ?
ਕਰਤੂਤਾਂ ਤੇਰੀਆਂ, ਕਰਤੂਤਾਂ ਤੇਰੀਆਂ ਮਾੜੀਆਂ।
ਉਹ, ਬਾਂਝ ਬਾਂਝ ਆ ਉਹ ਬਾਂਝ।
ਹਾਂ ਹਾਂ
ਮੇਰੀ ਕਰਤੂਤ ਕੀ ਮਾੜੀ ਹੈ? ਦਾਰੂ ਪੀਣਾ ਪੀਣਾ, ਫਿਰ ਮੈਂ ਤਾਂ ਕਹਿਣਾ ਪੀਣਾ
ਤੇ ਤੂੰ ਦਾਰੂ ਪੀਨਾ, ਹਾਂ, ਸਾਰਾ
ਹਾਂ
ਜਵਾਕ ਨਾ।
ਦਿਨ ਲੋਫਰਬਾਜ਼ੀਆਂ ਕਰਦਾ ਹੈ।
ਚੱਲ ਵੇ ਪਰੇ,
ਹਾਂ,
ਹਾਂ ਲੋਫਰ,
ਦਫਾ ਹੋ ਪਰੇ।
ਇਹਦੇ ਕੀ ਮੂੰਹ ਲੱਗਣਾ?
ਹਾਂ
ਚੱਲ ਭੈਣੇ ਚੱਲ ਗਏ।
ਅੱਜ ਤੈਨੂੰ ਲੋਫਰ ਬਾਜ਼ੀਆਂ ਦਿਸ ਗਈਆਂ, ਉਹਦੇ ਤੈਨੂੰ ਲੋਫਰ ਬਾਜ਼ੀਆਂ ਦਿਸੀਆਂ ਓਏ।
ਓਏ ਵਗ ਜਾ, ਵਗ ਜਾ ਓਏ। ਓਏ ਉਦੋਂ ਤੂੰ ਚੰਗਾ ਸੀ।
ਸਾਲੜ ਮੇਰਾ ਕਰਦਾ ਕੀ ਆ? ਕੋਈ ਨਹੀਂ, ਤੈਨੂੰ ਮੈਂ ਹੀ ਦੇਉਂ ਦੱਖੂ ਦਾਣੇ।
ਨਾ ਬਾਪੂ, ਹੁਣ ਭੂਆ ਵਰਗੇ ਕਿੱਥੇ ਨੇਗੇ?
ਭੂਆ ਵਰਗੇ ਦੇ ਪੁੱਤ ਤੇਰੇ ਸਹੁਰੇ ਭੇਜਿਆ ਤੇਰਾ ਹੱਕ ਲੈਣ ਵਾਸਤੇ।
ਲੈ ਤੇ ਤੂੰ ਵੀ ਤਾਂ ਬਾਪੂ ਨਾਲ ਜਾਣਾ ਸੀ, ਤੈਨੂੰ ਵੀ ਤਾਂ ਪਤਾ ਲੱਗਦਾ ਵੀ ਉਹ ਕੀ ਗੱਲ ਕਰਦੇ ਨੇ। ਹੁਣ ਵਿਚਾਰੀ ਇਕੱਲੀ ਭੂਆ ਉੱਥੇ ਕੀ ਗੱਲ ਕਰੂਗੀ?
ਭੈਣ ਨੂੰ ਮੈਂ ਸਾਰਾ ਸਮਝਾਤਾ, ਬਾਕੀ ਜਗਦੇਵ ਨੂੰ ਕਿਹਾਗਾ, ਗੱਲਬਾਤ ਤਾਂ ਜਗਦੇਵ ਹੀ ਕਰ ਲੂਗਾ।
ਗੱਲਬਾਤ ਤਾਂ ਕਰ ਲੂ, ਭੂਆ ਦਾ ਊਂ ਬਲੱਡ ਵੱਧਦਾ ਗਾ। ਮੈਂ ਕਹਿੰਦੀ ਸੀ ਨਾਲ ਤੂੰ ਚੱਲ ਜਾਂਦਾ।
ਉਹ ਮੈਂ ਤਾਂ ਐ ਨਹੀਂ ਕਹਿਣਾ, ਤੇਰੀ ਮਾਤਾ ਤੇਰੇ ਨਾਨਕੀ ਗਈ ਐ, ਨਾਲੇ ਦੀਪੀ ਨੂੰ ਲੈ ਗਈ ਤੇ ਘਰੇ ਇਕੱਲੀ ਸੀ ਤੂੰ। ਮੈਂ ਕਿਹਾ
ਮੈਨੂੰ ਕੱਲੀ ਨੂੰ ਕੀ ਹੁੰਦਾ ਸੀ ਬਾਪੂ, ਉਹੀ ਗੱਲਾਂ।
ਹੁੰਦਾ ਨਹੀਂ ਪੁੱਤ, ਕੰਮ ਦਾ ਔਖਾ ਹੋ ਜਾਂਦਾ ਇਕੱਲੀ ਦਾ।
ਕੰਮ ਤਾਂ ਮੈਂ ਬਾਪੂ ਕਰ ਹੀ ਲੈਣਾ ਸੀ, ਉੱਥੇ ਵੀ ਤਾਂ ਸਾਰੀ ਦਿਹਾੜੀ ਕਰਦੀ ਸੀਗੀ। ਆਪਦਾ ਘਰ ਆ, ਕਿਹੜਾ ਬਗਾਨਾ ਗਾ।
ਤੂੰ ਨਾ ਟੈਨਸ਼ਨ ਨਾ ਲੈ, ਭੈਣ ਨੂੰ ਸਾਰਾ ਸਮਝਦਾਰੀ ਨਾਲ ਗੱਲ ਕਰੂਗੀ, ਕੋਈ ਐਡੀ ਉਹ ਨਹੀਂ ਉਹ।
ਉਹ ਤਾਂ ਮੈਂ ਗੱਲ ਸਮਝਦੀ ਆ, ਕਈ ਗੱਲਾਂ ਇਹੋ ਜਿਹੀ। ਭੂਆ ਜੀ
ਓਹੋ, ਗਰਮੀ ਵਾਲੀ ਹੈ।
ਆ ਆ ਗਏ, ਬੈਠ ਜਰੇ।
ਆ ਗਏ ਭੂਆ।
ਇੱਧਰ ਬਹਿ ਜਾ ਵੇ। ਆਏ ਹਾਏ।
ਹੋਰ ਭਾਈ ਗੁੱਡੀ ਠੀਕ ਹੈ?
ਠੀਕ ਆ, ਪਾਣੀ ਲਿਆ ਭੂਆ ਜੀ।
ਬਸ ਪਾਣੀ ਤਾਂ ਪੀ ਕੇ ਆਏ ਆਂਗੇ, ਪਿਆ ਤਾਂ ਪਾਣੀ ਤਾਂ ਸਾਨੂੰ।
ਕੋਕ ਪੈ ਸੁਣ ਤਾਂ ਉਹਨਾਂ ਨੇ।
ਕਿਵੇਂ ਭੈਣੇ, ਕੀ ਬੋਲੇ?
ਬੋਲਣਾ ਕੀ ਹੈਗਾ, ਅਸੀਂ ਜਦੋਂ ਗਏ ਉਹਦੀ ਮਾਂ ਜੀ ਪਈ ਸੀ ਉੱਥੇ ਬੈਠ ਜੀ ਚ ਬਾਹਰ ਹੀ, ਤੇ ਉਹ ਤਾਂ ਵੈਸੇ ਐਵੇਂ ਆਖਾ, ਉਹ ਤਾਂ ਕੁਝ ਬੋਲੀ ਨਹੀਂ ਇੰਨਾ।
ਠੀਕ ਹੈ ਜੀ।
ਉਹ ਤਾਂ ਕਹਿੰਦੀ ਜਿਵੇਂ ਤੁਸੀਂ ਕਹੋਗੇ ਭਾਈ, ਮੈਂ ਤਾਂ ਨੂੰਹ ਨੂੰ ਆਪਦੇ ਘਰੇ ਵਸਾਉਣਾ ਕਹਿੰਦੀ।
ਭੈਣੇ ਉਹਦੇ ਕਰਕੇ ਭੇਜ ਦਿੰਦੇ ਸੀ ਆਏ, ਪਰ ਮੈਂ ਛੱਡਿਆ ਆਉਂਦਾ ਸੀ, ਕਿਤੇ ਲੈ ਆਉਂਦਾ ਸੀਗਾ।
ਨਰਮ ਹੈ ਬੁੜੀ, ਨਰਮ ਵਾਲੀ ਹੈ ਜਰਨੈਲ, ਇਹ ਗੱਲ ਤਾਂ ਆਪਾਂ ਮੰਨਦੇ।
ਹਾਂ, ਉਹ ਤਾਂ ਨਹੀਂ ਕੁਝ ਬੋਲੀ ਗਈ, ਤੇ ਆਉਂਦਿਆਂ ਨੂੰ ਭਾਈ ਉਹ ਟੱਕਰ ਗਿਆ ਸਾਨੂੰ ਬਿੱਜੂ ਆ ਹੈ, ਤੇ ਉਹ ਹਾਂ ਹਾਂ ਉਹ ਬੋਲਿਆ ਜਿਹੜਾ ਕੁਝ ਨਾ ਬੋਲਣਾ ਹੋਵੇ।
ਬਸੰਤਾ ਹੈ,
ਮੂੰਹ ਨਾਲ ਮੱਥਾ ਜਿੰਨ ਪਹਾੜੋਂ ਮੱਥਾ ਕਿਧਰੋਂ।
ਉਹਦੇ ਕੋਈ ਅਸਰ ਹੀ ਨਹੀਂ ਪੈਂਦਾ, ਮਤਲਬ ਫਰਕ ਹੀ ਨਹੀਂ ਪੈਂਦਾ ਉਹਨੂੰ ਤਾਂ।
ਉਹਨੂੰ ਕੋਈ ਸੰਗ ਸ਼ਰਮ ਹੀ ਨਹੀਂ ਗੱਲ ਕਰਨ ਦੀ, ਨਾ ਉਹਨੂੰ ਕੋਈ ਐ ਪਤਾ ਵੱਡੇ ਨਾਲ ਗੱਲ ਕਰੇ, ਨਾ ਉਹਨੂੰ ਐ ਪਤਾ ਛੋਟੇ ਨਾਲ ਗੱਲ ਕਰਦਾ ਮੈਂ, ਉਹਨੂੰ ਪਤਾ ਹੀ ਨਹੀਂ ਲੱਗਦਾ ਬੋਲਦਾ ਕੀ ਆ ਉਹ।
ਉਹ ਬੰਦੇ ਨੂੰ ਭੋਰਾ ਫਰਕ ਨਹੀਂ ਪਿਆ। ਅੱਜ ਅੱਜ ਵੀ ਉਹੀ ਗੱਲ ਤੇ ਕਹਿੰਦਾ ਕਿਵੇਂ ਫਿਰ ਛੋਟੀ ਦਾ ਰਿਸ਼ਤਾ ਕਰਨਾ ਸੀ ਮੈਨੂੰ। ਮੈਂ ਕਿਹਾ ਅਸੀਂ ਤਾਂ ਨਹੀਂ ਕਰਨਾ, ਅਸੀਂ ਲੈਣ ਆਏ ਸੀ ਅੱਜ।
ਹਾਂ,
ਅੱਜ ਮੈਂ ਇਹ ਸੁਣਾਇਆ ਉਹਨੂੰ ਹੈਂ।
ਠੀਕ ਹੈ, ਚੱਲ ਵਧੀਆ ਕਰਿਆ। ਤੈਨੂੰ ਆਖਿਆ ਤੈਨੂੰ ਰਿਸ਼ਤੇਦਾਰੀ ਹੈ, ਤੂੰ ਕਿੰਨੇ ਰੁੱਖਾ ਹੋ ਕੇ ਬੋਲ ਸਕਦਾ ਵੀ ਅਸੀਂ ਨਹੀਂ ਉਹ ਕਹਿ ਸਕਦੇ।
ਹਾਂ, ਰੁੱਖਾ ਹੋ ਕੇ ਨਹੀਂ, ਉਹਨਾਂ ਬੰਦੇ ਨੇ ਜਮਾਂ ਨੱਕ ਵਢਾਤੀ ਜਰਨੈਲ ਤੇਰੇ ਸਾਹਮਣੇ ਜਦੋਂ ਰਿਸ਼ਤਾ ਕਰਿਆ ਸੀ, ਦੱਸ ਕਿੰਨਾ ਨਰਮ ਹੁੰਦਾ ਸੀ।
ਤੁਸੀਂ ਜਿਹੜੀ ਤੁਹਾਨੂੰ ਗੱਲ ਆਖੀ ਉਹ ਕਰੀ ਹੈ।
ਹੈਂ, ਕਰਤੀ ਸਾਰੀ ਗੱਲ ਕਰਕੇ ਉਹਦੀ ਮਾਂ ਨਾਲ ਕੱਲੀ ਨਾ।
ਅਸੀਂ ਤਾਂ ਭਈ ਉਹਦੀ ਮਾਂ ਨਾਲ ਗੱਲ ਕਰਕੇ ਆਏ ਆ, ਉਹਦੀ ਮਾਂ ਕਹਿੰਦੀ ਕੋਈ ਨਹੀਂ, ਜਿਵੇਂ ਤੁਸੀਂ ਕਹੋਗੇ ਵੈਸੇ ਤਾਂ ਉਵੇਂ ਕਰ ਲਾਂਗੇ, ਕਹਿੰਦੀ ਮੈਂ ਆਪੇ ਗੱਲ ਕਰ ਲੂੰਗੀ।
ਹਾਂ, ਉਹਦੀ
ਹੁਣ ਭਈ ਉਹ ਸਿਆਣੀ ਬੁੜੀ ਹੈਗੀ, ਪਰ ਉਹਨੇ ਆਪਦੇ ਹਿਸਾਬ ਨਾਲ ਕੋਈ ਗੱਲ ਕਰ ਲਈ ਫੇਰ ਤਾਂ ਕੋਈ ਗੱਲ ਦਾ ਹੱਲ ਹੋ ਜਾਊਗਾ, ਤੇ ਨਹੀਂ ਪਰ ਉਹਦੇ ਮੂੰਹ ਕਨੀ ਵੇਖ ਕੇ ਤਾਂ ਮੈਨੂੰ ਲੱਗਦਾ ਨਹੀਂਗਾ ਵੀ ਕੁੜੀ ਦਾ ਵਸੇਬਾ ਉੱਥੇ ਹੋਊਗਾ।
ਚਲੋ ਬਸ ਠੀਕ ਹੈ। ਭੈਣੇ ਜਿੰਨਾ ਚਿਰ ਜ਼ਮੀਨ ਨਹੀਂ ਕਰਾਉਂਦੇ ਨਾ, ਘਰ 'ਚੋਂ ਹਿੱਸਾ ਨਹੀਂ ਦਿੰਦੇ, ਉਹਨਾਂ ਚਿਰ ਉਹ ਸੁਧਰਦੇ ਨਹੀਂ ਗਾ।
ਉਹ ਬੰਦੇ 'ਚ ਹੰਕਾਰ ਹੀ ਬਾਹਲਾ ਜਰਨੈਲ, ਹੰਕਾਰ ਹੀ ਨਹੀਂ ਟੁੱਟਦਾ। ਅੱਜ ਵੀ ਪੂਰਾ ਹੰਕਾਰ 'ਚ ਬੋਲਿਆ, ਮੈਂ ਕਿਹਾ ਤੂੰ ਵਗ ਜਾ ਵਗ ਜਾ ਕਿਤੇ ਹੋਰ ਨਾ ਦੱਖੂ ਦਾਣੇ।
ਹਾਂ, ਮੈਨੂੰ ਬਸੰਤਾ ਕਹਿੰਦੇ ਆ, ਐਂ ਬੋਲੇ ਸਾਨੂੰ ਲੈ।
ਹਾਂ ਲੈ,
ਉਹ ਧੌਣ 'ਚ ਵੱਡਾ ਕਿੱਲਾ ਉਹਦੇ ਥੋੜ੍ਹਾ ਜਿਹਾ ਉਹਨੂੰ ਐਂ।
ਹਾਂ, ਨਾ ਉਹਨੂੰ ਐ ਪਤਾ ਵੀ ਮੈਂ ਰਾਸਤੇ 'ਚ ਖੜਾ ਜਾਂ ਮੈਂ ਕਿੱਥੇ ਖੜਾਂਗਾ, ਹੈ ਉਹੀ ਗੱਲ ਗਲੀ ਦੇ ਵਿੱਚ ਹੀ ਸਾਨੂੰ ਤਾਂ ਲੱਗ ਗਿਆ ਬੋਲਣ।
ਜਮਾ ਅੱਡੇ ਦੇ ਉੱਤੇ
ਦੇਖ ਲਿਆ ਭੂਆ ਜੀ, ਹੁਣ ਤਾਂ ਪਤਾ ਲੱਗ ਗਿਆ ਨਾ ਵੀ ਉੱਥੇ ਮੈਂ ਕਿਹੜੇ ਹਿਸਾਬ ਨਾਲ ਕੱਟਦੀ ਹੈਗੀ। ਮੈਂ ਹੀ ਚੰਗੀ ਆ ਜਿਹੜੀ ਕੱਟੀ ਜਾਂਦੀ ਆ।
ਪਤਾ ਤਾਂ।
ਬੇਬੇ ਬਾਪੂ ਦਾ ਹਰ ਵਾਰੀ ਮੈਨੂੰ ਕਹਿ ਦੇਣਗੇ ਪੁੱਤ ਉੱਥੇ ਹੀ ਬਸਣਾ ਪੈਣਾ। ਮੈਨੂੰ ਪਤਾ ਬਸਣਾ ਤਾਂ ਭੂਆ ਉੱਥੇ ਵੀ ਪੈਣਾ। ਹੁਣ ਤੂੰ ਆਪ ਦੇਖ ਲੈ, ਤੂੰ ਤਾਂ ਸਾਰਾ ਕੁਝ ਦੇਖ ਆਈ ਨਾ।
ਮੈਂ ਸਾਰਾ ਕੁਝ ਦੇਖ ਆਈ ਆਪਦੇ ਅੱਖੀ, ਹੁਣ ਮੈਨੂੰ ਤਾਂ ਪਤਾ ਹੀ ਆ ਉਹੀ ਗੱਲ, ਕੀ ਆਖਾਂ ਤੈਨੂੰ।
ਜੇ ਤਾਂ ਭਾਈ ਉਹਦੀ ਅਹ ਤੇਰੀ ਸੱਸ ਨੇ ਕੋਈ ਗੱਲ ਕੋਈ ਰਾਹ ਪਾਤੀ, ਫਿਰ ਤਾਂ ਗੱਲ ਉਹੀ ਗੱਲ ਵੀ ਭਾਈ ਤੂੰ ਵਗ ਜੀ, ਉੱਥੇ ਤੈਨੂੰ ਛੱਡ ਆਵਾਂਗੇ। ਪਰ ਮੇਰੇ ਹਿਸਾਬ ਨਾਲ ਉਹ ਬੰਦੇ ਨਾਲ ਕੱਟ ਤਾਂ ਹੈ ਨੀ ਗੀ।
ਭੂਆ, ਉਦੋਂ ਮੈਂ ਤੈਨੂੰ ਕਿਹਾ ਸੀਗਾ ਵੀ ਤੂੰ ਆਪ ਰਿਸ਼ਤਾ ਦੇਖਣ ਜਾ, ਤੂੰ ਵੀ ਨਹੀਂ ਮੰਨੀ, ਕਹਿੰਦੀ ਤੇਰਾ ਪਿਓ ਹੈਗਾ ਗਾ।
ਲੈ ਹੁਣ ਇਹ ਤਾਂ ਬੰਦਿਆਂ ਦੀਆਂ ਗੱਲਾਂ ਹੁੰਦੀਆਂ ਪੁੱਤ, ਤਾਂ ਕਰਕੇ ਹੁਣ ਮੈਂ ਇਹਨਾਂ ਨੂੰ ਭੇਜਿਆ ਸੀ ਭਈ ਇਹਨਾਂ ਦੀ ਗੱਲ ਅਹ ਜਿਵੇਂ ਫਿੱਟ ਆ ਗਈ ਆਪਾਂ ਕਰ ਲਈ ਗੱਲ।
ਤੂੰ ਤਾਂ ਭੂਆ ਇੰਨੇ ਰਿਸ਼ਤੇ ਕਰਾਏ ਹੈਗੇ ਨਾ, ਕੋਈ ਕੁੜੀ ਦੁਖੀ ਹੈਗੀ ਹੈ ਪਹਿਲਾਂ? ਮੈਂ ਤੈਨੂੰ ਕਿਹਾ ਸੀ ਤੂੰ ਹੀ ਲੈ ਜਾ ਮੇਰਾ ਰਿਸ਼ਤਾ, ਤੂੰ ਵੀ ਨਹੀਂ ਉਦੋਂ ਤਾਂ ਮੰਨੀ।
ਉਹ
ਭਾਈ ਗੁੱਡੀ, ਜਿਹੜਾ ਕੁਛ ਲਿਖਿਆ ਉਹੀ ਬਣਨਾ। ਹੁਣ ਕਿਰਾਇਆ ਤਾਂ ਮੈਂ ਵੀ ਚੰਗੇ ਨੂੰ ਸੀ, ਕਿੰਨਾ ਸਿਆਣਾ ਹੁੰਦਾ ਸੀ ਤੂੰ ਦੱਸ, ਜੇ ਪਹਿਲਾਂ ਉਹ ਸੀ ਤਾਂ ਹੈਂ।
ਅਸਲ ਦੇ ਵਿੱਚ ਪਤਾ ਕੀ ਹੈਗਾ ਗੁੱਡੀ, ਜੋ ਕਿਸਮਤ 'ਚ ਲਿਖਿਆ ਨਾ ਉਗੜਦਾ ਉਹੀ ਹੁੰਦਾ ਪੁੱਤ। ਤੇਰੀ ਕਿਸਮਤ ਦੇ ਵਿੱਚ ਉਹੀ ਗੱਲ ਆਹ ਕੁੱਤਾ ਬੰਦਾ ਲਿਖਿਆ ਹੋਇਆ ਸੀਗਾ।
ਭੂਆ, ਉਹ ਤਾਂ ਮੈਂ ਮੰਨਦੀ ਆ, ਪਰ ਜੇ ਤੂੰ ਰਿਸ਼ਤਾ ਲੈ ਕੇ ਜਾਂਦੀ ਨਾ, ਮੈਂ ਤੈਨੂੰ ਕਹਿ ਤਾਂ ਦਿੰਦੀ। ਹੁਣ ਮੈਂ ਕਿਹਨੂੰ ਕਹਾਂ? ਹੁਣ ਬਾਈ ਵੀ ਐਂ ਕਹਿ ਕੇ ਚੱਲ ਜਾਂਦਾ, ਭਾਈ ਤੇਰੀ ਕਿਸਮਤ ਆ ਗਈ। ਹੁਣ ਉਹ- ਹੁਣ ਫਿਰ ਆਪਾਂ ਦੀਪੀ ਦਾ ਰਿਸ਼ਤਾ ਉੱਥੇ ਕਰਾਂਗੇ?
ਲੈ ਐਵੇਂ ਕਰਾਂਗੇ?
ਕਿਤੇ ਨਹੀਂ ਕਰਦੇ, ਐਂ ਕਰਾਂਗੇ ਹੋਰ ਹੁੰਦੇ।
ਮੈਂ ਤਾਂ ਕੋਰਾ ਜਵਾਬ ਦਿੱਤਾ ਗਾ ਉਹਨੂੰ। ਹਾਂ, ਤੂੰ ਨਾ ਬਾਈ ਕਿਤੇ ਹਾਂ ਹੂੰ ਕਰਦੀ।
ਉਹ ਤਾਂ ਕੱਲ ਨੂੰ ਕੁਛ ਹੋਰ ਆਖੂ ਜਰਨੈਲ,
ਮੈਂ ਕਿਉਂ ਕਹੂੰ ਭੈਣੇ?
ਹਾਂ।
ਕੁਛ ਨਹੀਂ ਕਰਦੇ ਬਾਈ ਗੁੱਡੀ, ਠੀਕ ਹੈ। ਤੂੰ ਮੈਨੂੰ ਐਂ ਦੱਸ, ਜਦੋਂ ਰਿਸ਼ਤਾ ਕਰਾਇਆ ਤੂੰ ਵੀ ਇਹੀ ਗੱਲ ਕਹਿੰਦੀ ਬਾਈ ਬਹੁਤ ਵਧੀਆ ਬਹੁਤ ਵਧੀਆ। ਹੁਣ ਪੈਸਾ ਖੋਟਾ ਕਦੋਂ ਹੋ ਜੇ ਇਹ ਤਾਂ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ ਹਨਾ, ਚੱਲਦਾ ਚੱਲਦਾ ਪੈਸਾ ਕਦੋਂ ਖੋਟਾ ਹੋ ਜੇ ਹਨਾ।
ਸਹੀ ਗੱਲ ਹੈ।
ਹੂੰ
ਤੇ ਹੁਣ ਬ- ਬੰਦਾ ਜਦੋਂ ਵਿ- ਵਿਗੜੀ ਗਿਆ, ਹੁਣ ਆਪਾਂ ਕੀ ਕਰ ਸਕਦੇ ਹਾਂ? ਪਰ ਇੱਕ ਗੱਲ ਹੈਗਾ, ਸੁਧਾਰਾਂਗੇ ਵੀ, ਹੁਣ ਮੈਂ ਹੀ ਸੁਧਾਰੂ ਉਹਨੂੰ, ਆਪਾਂ ਨਾ ਕਰਾਵਾਂਗੇ ਜ਼ਮੀਨ ਕੁੜੀ ਦੇ, ਭਾਵੇਂ ਦੀ ਆਪਾਂ ਨੂੰ ਕੋਰਟ 'ਚ ਕੇਸ ਲਾਉਣਾ ਪਾਈਏ।
ਹੂੰ
ਉਹ ਤਾਂ ਕੋਈ ਨਹੀਂ, ਕੇਰਾਂ
ਹਾਂ,
ਉਹ ਤਾਂ ਅਸੀਂ ਉਹਦੀ ਉਹਦੀ ਮਾਂ ਨੂੰ ਸਾਰਾ ਕੁਝ ਦੱਸਿਆ ਹੈ, ਕਿਹਾ ਹੈਗੇ।
ਆਪਾਂ ਭਾਈਵਾਲ ਨਾਲ ਪੁੱਛ ਲਓ।
ਉਹ ਤਾਂ ਕਹਿੰਦੀ ਸੀ, ਕਹਿੰਦੀ ਨਾ ਐਡੀ ਗੱਲ ਨਾ ਵਧਾਓ ਤੁਸੀਂ। ਮੈਂ ਕਿਹਾ ਭਾਈ ਫਿਰ ਜੇ ਨਾ ਕੋਈ ਗੱਲ ਰਾਹ ਵੀ ਫਿਰ ਅਸੀਂ ਤਾਂ ਗੱਲ ਵਧਾਵਾਂਗੇ, ਸਾਨੂੰ ਤਾਂ ਕਿਸੇ ਰਾਹ ਤੇ ਤੁਰਨਾ ਹੀ ਪਊ ਫਿਰ ਹੁਣ।
ਚੱਲ
ਫਿਰ ਜੇ ਬੰਦਾ ਨਾ ਬਣਿਆ ਤਾਂ ਬਾਈ ਕੁਛ ਨਾ ਕੁਛ ਤਾਂ ਹੱਲ ਕਰਨਾ ਹੀ ਪਊਗਾ ਹੈਂ।
ਚੱਲ ਕੇਰਾਂ ਤੁਸੀਂ ਜਾਏ, ਆਪਾਂ ਦੇਖ ਲਓ ਕੀ ਕਹਿੰਦੇ ਆ, ਨਹੀਂ ਪੰਚਾਇਤ ਨੂੰ ਲਿਜਾ ਕੇ ਕੇਰਾਂ ਪੰਚਾਇਤ ਦੇ ਵੀ ਸਨਮੁਖ ਕਰਨਾ ਪਊ ਨਾ ਆਪਾਂ ਨੂੰ, ਇਕੱਲਾ ਆਪਾਂ ਵੀ ਸਿੱਧਾ ਕੋਰਟ 'ਚ ਜਾ ਸਕਦੇ,
ਹੂੰ
ਭੂਆ ਜੀ,
ਪੰਚਾਇਤ ਫੇਰ ਹੀ ਜਾਊ ਨਾਲ ਆਪਣੇ।
ਉਹ ਤਾਂ ਕਹਿੰਦੇ ਪੰਚਾਇਤ ਵੀ ਨਾ ਲਿਆਓ, ਉਹਦੀ ਮਾਂ ਨੇ ਤਾਂ ਇਹ ਗੱਲ ਕਹਿਤੀ। ਮੈਂ ਉਹਨਾਂ ਨੂੰ ਆਖਿਆ, ਮੈਂ ਇਹ ਤੋਂ ਬਾਅਦ ਬੇਇੱਜ਼ਤੀ ਤੁਹਾਡੀ ਹੋਊ, ਇਹ ਤੋਂ ਪਹਿਲਾਂ ਸਾਡੀ ਹੁੰਦੀ ਸੀਗੀ ਜੇ ਅਸੀਂ ਕੱਲ੍ਹ ਨੂੰ ਪੰਚਾਇਤ ਲਿਆਏ।
ਠੀਕ ਹੈ।
ਕਹਿੰਦੀ ਪੁੱਤ ਬਣ ਕੇ ਪੰਚਾਇਤ ਨਾ ਲਿਆਓ, ਕਹਿੰਦੀ ਅਸੀਂ ਊਂ ਹੀ ਨਾਂ ਲਵਾ ਦਾਂਗੇ। ਉਹਦੀ ਮਾਂ ਤਾਂ ਤਿਆਰ ਹੈ, ਆਪ 'ਚ ਥੋੜ੍ਹਾ ਜਿਹਾ ਵੱਡਾ ਕਿੱਲਾ ਤਾਂ ਉਹ 'ਚ ਹੈਂ, ਬਾਹਲਾ ਵੱਡਾ ਕਿੱਲਾ
ਚਲੋ ਉਹ ਤੋਂ
ਕੋਈ ਨਹੀਂ, ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹੈ।
ਉਹਦੀ ਮਾਂ ਸੁਨੇਹਾ ਕੋਈ ਲਾਊਗੀ, ਫਿਰ ਆਪਾਂ ਉਦੋਂ ਬਾਅਦ ਆਦਾ ਵਿਚਾਰ ਕਰਾਂਗੇ।
ਸੁਨੇਹਾ ਕਿ ਲੋ ਆਪਾਂ ਜਗਦੇਵ ਨੂੰ ਭੇਜ ਦਾਂਗੇ, ਮਾਂ ਨਾਲ ਗੱਲ ਕਰ ਲੂ ਭਈ ਹਾਂ ਦੱਸੋ।
ਫਿਰ ਇਸੇ ਨੂੰ ਦੱਸੂਗੀ ਉਹ।
ਹਾਂ, ਇਸ ਨਾਲ ਗੱਲ ਕਰਨਗੇ, ਆਪਾਂ ਭੇਜ ਦਾਂਗੇ, ਕੋਈ ਚੱਕਰ ਨਹੀਂ ਗਾ।
ਹਾਂ ਹਾਂ, ਕੋਈ ਨਹੀਂ, ਇਹ ਜਾਇਆ ਆਊਗਾ, ਇੱਕ ਅੱਧੇ ਦਿਨ ਚ ਪਤਾ ਕਰ ਲੂਗਾ।
ਹਾਂ, ਜ਼ਮੀਨ ਤਾਂ ਉਹਦੀ ਮਾਂ ਨਾਲ ਹੀ ਹੋਊਗੀ ਮੇਰੇ ਹਿਸਾਬ ਨਾਲ।
ਪਰ ਭੂਆ ਜੀ ਤੁਸੀਂ ਉਹਨੇ ਦਿਨ ਨਾ ਜਾਇਓ, ਇੱਥੇ ਰਿਹੋ।
ਕੋਈ ਨਹੀਂ, ਮੈਂ ਇੱਥੇ ਹੀ ਆ, ਮੈਂ ਕਿਤੇ ਨਹੀਂ ਜਾਂਦੀ ਗੀ, ਬੇਫਿਕਰ ਹੋ ਜਾ ਤੂੰ। ਕੋਈ ਨਹੀਂ, ਕੋਈ ਮੂੰਹ ਸਿਰ ਬਣਿਆ ਤਾਂ ਫੇਰ ਹੀ ਜਾਊਂਗੀ।
ਅਸੀਂ ਤਾਂ ਚਾਹ ਵੀ ਨਹੀਂ ਪੀ ਗਏ, ਅਸੀਂ ਆਖਿਆ, ਮੈਂ ਤਾਂ ਆਖਿਆ ਮੈਂ ਭੈਣ ਨੇ ਜਾਣਾ ਹੈ, ਅਸੀਂ ਤਾਂ ਕੱਲ੍ਹ ਹੀ ਜਾਏ ਆਂਗੇ ਹੈਂ।
ਚੱਲ ਚਲੋ ਵਧੀਆ ਕਰਿਆ ਚਾਹ,
ਉਹ ਜਿਹੇ ਘਰ ਦੀ ਕੀ ਚਾਹ ਪੀਣੀ ਹੈ ਜਿਹੜੇ ਘਰ ਨੇ ਮੇਰੀ ਨੱਕ ਹੀ ਵਢਾਤੀ।
ਜਿੱਥੇ ਮਨ ਨਹੀਂ ਨਾ ਉਹ ਹੁੰਦਾ ਨਾ ਮਿਲਦਾ, ਉੱਥੇ ਚਾਹ ਵੀ ਨਹੀਂ ਚੰਗੀ ਲੱਗਦੀ।
ਹਾਂ, ਇੰਨੇ ਸਾਕ ਕਰਾਏ ਆ ਜਰਨੈਲ, ਇੱਕ ਸਾਕ ਦਾ ਵੀ ਨੀ ਲਾਂਭਾ ਆਇਆ ਆ, ਪਹਿਲੀ ਵਾਰ ਹੋਇਆ ਮੇਰੇ ਨਾਲ।
ਹੂੰ। ਚੱਲ ਕੋਈ ਨਹੀਂ ਜਗਦੇਵ ਐਂ।
ਚਲ ਆ ਜਾ ਪੁੱਤ, ਆਪਾਂ ਚਾਹ ਕਰੀਏ।
ਹਾਂ।
ਹਾਂ।
ਹਾਂ ਬਾਈ ਜਰਨੈਲ ਦੱਸ।
ਜਗਦੇਵ, ਇੱਕ ਕੰਮ ਕਰ, ਤੂੰ ਹੁਣ ਸ਼ਹਿਰ ਜਾ ਕੇ ਜ਼ਮੀਨ ਦਾ ਪਤਾ ਕਰ, ਇਹਦੀ ਮਾਂ ਦੇ ਨਾਂ ਆ ਕਿ ਬਸੰਤੇ ਦੇ ਨਾਂ ਆ।
ਹਾਂ ਬਾਈ ਦੱਸ। ਚੱਲ ਕੋਈ ਨਹੀਂ, ਇਹ ਕਿੱਡੀ ਕੁ ਵੱਡੀ ਖਾਸ ਗੱਲ ਹੈ, ਮੈਂ ਜਾ ਕੇ ਕਚਹਿਰੀਆਂ ਤੋਂ ਪਤਾ ਕਰ ਲੈਣਾ, ਬਾਕੀ ਪਟਵਾਰੀ ਆਪਣੀ ਜਾਣ ਪਛਾਣ ਦਾ ਹੀ ਆ, ਕੋਈ ਚੱਕਰ ਨਹੀਂ ਯਾਰ।
ਬਸ ਆਹੀ ਕੰਮ ਕਰ, ਹੋਰ ਤਾਂ ਸਾਰਾ ਕੁਝ ਹੋ ਜਾਊਗਾ।
ਮੇਰੀ ਗੱਲ ਸੁਣ, ਹੁਣ ਤੂੰ ਡਰੀ ਨਾ, ਜੇ ਜ਼ਮੀਨ ਇਹਦੇ ਨਾਂ ਵੀ ਹੋਈ ਨਾ, ਹੁਣ ਤਾਂ ਆਪਾਂ ਡੰਡੇ ਨਾਲ ਜ਼ਮੀਨ ਨਾ ਕਰਾ ਲਾਂਗੇ ਕੁੜੀ ਦੇ, ਠੀਕ ਹੈ?
ਜ਼ਮੀਨ ਇਹਦੇ ਇਹਦੇ ਨਾਲ ਤਾਂ ਵੀ ਕੋਈ ਚੱਕਰ ਨਹੀਂ, ਆਪਾਂ ਜੇ ਤਾਂ ਊਂ ਦਿੰਦੇ ਹੋ ਠੀਕ ਆ, ਇਹਦੀ ਮਾਂ ਨੇ ਜੇ ਸੁਲ੍ਹਾ ਸਫਾਈ ਨਾ ਕਰਾਤੀ, ਨਹੀਂ ਆਪਾਂ ਪੰਚਾਇਤ ਲੈ ਜਾ ਕੇ ਉਹਦੋਂ ਕੇਸ ਲਾ ਦਾਂਗੇ।
ਹਾਂ ਯਾਰ, ਹੁਣ ਤਾਂ ਇਹ ਨਾ ਤੇਰੇ ਪੈਰੀ ਹੱਥ ਲਾ ਕੇ ਕੁੜੀ ਨੂੰ ਲੈ ਕੇ ਜਾਣਗੇ, ਠੀਕ ਹੈ? ਇਹੋ ਜਿਹਾ ਕੰਮ ਕਰਾਂਗੇ, ਬਸ ਤੂੰ ਦੱਸੀ ਨਾ ਕਿਸੇ ਨੂੰ, ਟਿਕਾ ਰੱਖ, ਜ਼ਮੀਨ ਤਾਂ ਆਪਾਂ ਨਾ ਕਰਾ ਕੇ ਹਟਾਂਗੇ। ਚੱਲ ਮੈਂ ਚੱਲਦਾ ਫਿਰ।
ਲੋਟ ਹੀ ਬਹਿ ਜਾ, ਚਾਹ ਬਣਾਈ ਜਾਂਦੇ ਸੀ।
ਮੈਂ ਨਹੀਂ ਨਹੀਂ ਚਾਹ ਤਾਂ ਬਸ, ਮੈਂ ਖੇਤ ਆਣਾ ਯਾਰ, ਪਾਣੀ ਛੱਡਿਆ ਸੀਗਾ।
ਚੱਲ ਕੋਈ ਨਹੀਂ, ਜਾ।
ਠੀਕ ਹੈ, ਚੱਲ ਠੀਕ ਹੈ, ਚੰਗਾ ਜਰਨੈਲ।
ਨਾ ਨਾ ਨਾ, ਕੋਈ ਨਹੀਂ ਕੋਈ ਨਹੀਂ।
ਹਾਂ ਹਾਂ ਕੋਈ ਨਹੀਂ, ਗੁੱਡੀ ਨੂੰ ਕਦੇ ਹੌਸਲਾ ਰੱਖੀ।
ਨਾ ਨਾ, ਹੌਸਲਾ ਹੀ ਹੈ।
ਲੈ ਮੈਨੂੰ ਤਾਂ ਹੁਣ ਸੰਸਾ ਵੜ ਵੜ ਖਾਈ ਜਾਂਦਾ, ਕੀ ਬਣੂਗਾ? ਨਾ ਤਾਂ ਇਹ ਮੁੰਡਾ ਜਾਂ ਹਿੰਡੋ ਪਾਉਂਦਾ।
ਮੇਰੇ ਸਾਲੇ ਦਾ ਕਿਵੇਂ ਬੋਲਦਾ ਸੀ, ਭੋਰਾ ਅਕਲ ਨਹੀਂ ਬੋਲਣ ਦੀ। ਇੱਥੇ ਆਏ ਸੀਗੇ ਉਹ?
ਆਹੋ ਭਾਈ ਆਏ ਸੀਗੇ, ਆਉਣਾ ਹੀ ਅਗਲੇ ਨੇ, ਜਦੋਂ ਤੂੰ ਤਾਂ ਕੋਈ ਗੱਲ ਦਾ ਉਹਨਾਂ ਨੂੰ ਗੌਰ ਨਹੀਂ ਕਰਦਾ ਤੇ ਦੱਸਦਾ ਨਹੀਂ ਕੁਛ।
ਹੈ ਮੈਂ ਤਾਂ ਗੱਲ ਦੱਸਤੀ, ਇੱਕ ਵਾਰੀ ਦੱਸਤੀ, ਵੀਹ ਵਾਰੀ ਦੱਸਤੀ, ਇੱਕੋ ਗੱਲ ਹੀ ਹੈ। ਬਾਰ-ਬਾਰ ਮੈਥੋਂ ਘੀਣੇ ਨਹੀਂ ਪਾਏ ਜਾਂਦੇ। ਹੁਣ ਵੀ ਉੱਥੇ ਬੋਲਦਾ ਸੀ ਗਲੀ 'ਚ ਨਾ, ਪਿੰਡ ਆ ਕੇ ਜਲੂਸ ਕੱਢਦਾ ਮੇਰੇ ਸਾਲ ਦਾ ਦੇਣਾ ਮੈਂ ਕੁਛ।
ਬੋਲਣਾ ਹੀ ਹੈ ਭਾਈ ਅਗਲੇ ਨੇ, ਅਗਲੇ ਦੀ ਧੀ ਬਾਹਰ ਚ ਬੈਠੀ ਆ।
ਹਾਂ,
ਮੈਂ ਤੈਨੂੰ ਉਹਦੇ ਵੀ ਇਹੀ ਗੱਲ ਸਮਝਾਈ ਸੀਗੀ।
ਧੀ ਬਾਹਰ ਚ ਆਪਦੇ ਕਰਤੂਤੀ ਬੈਠੀ ਆ, ਮੇਰੇ ਕਰਕੇ ਬੈਠੀ ਆ। ਮੈਂ ਤਾਂ ਇਕੱਲੀ ਦਾਰੂ ਪੀਣਾ।
ਹੂੰ, ਦਾਰੂ ਪੀਣਾ
ਹਾਂ, ਖੋਟ ਤਾਂ ਉਹਦੇ 'ਚ ਹੀ ਆ, ਮੇਰੇ 'ਚ ਤਾਂ ਨਹੀਂ ਖੋਟ ਕੋਈ।
ਨਾ, ਦਾਰੂ ਦਾ ਤਾਂ ਉਹਨਾਂ ਨੇ ਨਾਂ ਹੀ ਨਹੀਂ ਲਿਆ ਵੀ ਤੂੰ ਪੀਣਾ ਕਿ ਨਹੀਂ ਪੀਣਾ, ਉਹ ਤੈਨੂੰ ਕਹਿੰਦੇ ਆ
ਹਾਂ, ਕਹਿੰਦੇ ਆ ਮੈਨੂੰ ਗਲੀ 'ਚ ਉੱਥੇ ਰੌਲਾ ਪਾਈ ਕਹਿ ਕੇ ਗਏ ਆ, ਤੂੰ ਦਾਰੂ ਪੀਣਾ, ਤੂੰ ਸ਼ਰਾਬ ਪੀਣਾ, ਐਂ ਕਰਦਾ, ਸਾਡੀ ਕੁੜੀ ਨੂੰ ਕੁੱਟਦਾ ਮਾਰਦਾ। ਨਾ ਜਦੋਂ ਜਵਾਕ ਹੀ ਨਹੀਂ ਦੇ ਸਕਦੀ ਇਸ ਘਰ ਨੂੰ ਉਹ, ਫਿਰ ਕੁੱਟਾਂ ਨਾ ਮਾਰਾਂ ਨਾ ਹੋਰ ਦੱਸ ਕਿ ਮੈਂ ਇਹਦੀ ਪੂਜਾ ਕਰਨਾ ਬਿਠਾ ਕੇ।
ਨਾ, ਤੇ ਤੂੰ ਫਿਰ ਜਮਾਂ ਨਹੀਂ ਬੋਲਿਆ, ਉਹ ਬੋਲਦੇ ਸੀ।
ਉਹ ਮਾਂ ਮੈਨੂੰ ਨਹੀਂ ਪਤਾ, ਸਿੱਧੀ ਜੀ ਗੱਲ ਆ, ਮੈਨੂੰ ਤਾਂ ਜਵਾਕ ਚਾਹੀਦਾ, ਠੀਕ ਹੈ? ਜੇ ਜਵਾਕ ਦੇ ਦੇਣਗੇ ਤਾਂ ਠੀਕ ਹੈ, ਨਹੀਂ ਛੋਟੀ ਦਾ ਰਿਸ਼ਤਾ ਦੇਣ, ਬਸ ਗੱਲ ਇੱਕ ਹੀ ਹੈ ਮੇਰੇ ਕੋਲ।
ਨਾ ਤਾਂ ਉਹ ਛੋਟੀ ਦਾ ਰਿਸ਼ਤਾ ਦੇਣ ਤੇ ਨਾ ਉਹ ਵੱਡੀ ਨੂੰ ਘਰੇ ਬਿਠਾਉਣ। ਮੈਂ ਤੈਨੂੰ ਦੱਸਾਂ, ਉਹ ਤਾਂ ਸਿੱਧਾ ਕਹਿ ਕੇ ਗਏ ਆ, ਕਹਿੰਦੇ ਚੁੱਪ ਕਰਕੇ ਜ਼ਮੀਨ ਤੇ ਘਰ ਸਾਡੀ ਕੁੜੀ ਨੂੰ ਦਿਓ ਵੰਡ ਕੇ, ਤੇ ਅਸੀਂ ਤਾਂ ਅੱਡ ਵਸਾਵਾਂਗੇ ਆਪਦੀ ਨੂੰ ਬਰਾਬਰ,
ਕਿਉਂ? ਹੂੰ ਜ਼ਮੀਨ ਦੇ ਕੀ ਸਾਲੇ ਲੱਗ ਰਿਹਾ ਉਹ?
ਤੇ ਜ਼ਮੀਨ ਤਾਂ ਦੇਣੀ ਪਊਗੀ।
ਹਾਂ, ਕਿਉਂ ਆਪਾਂ ਨੂੰ ਕਿਵੇਂ ਦੇਣੀ ਪਊਗੀ ਜ਼ਮੀਨ?
ਹਾਂ ਨਾ, ਜੇ ਤਾਂ ਉਹ ਛੱਡ ਕੇ ਪੇਕੀ ਬੈਠੂਗੀ ਫਿਰ ਤਾਂ ਆਪਾਂ ਕਹੀਏ, ਉਹ ਕਹਿੰਦੀ ਮੈਂ ਤਾਂ ਇੱਥੇ ਵਸਣਾ ਤੇ ਇੱਥੇ ਮੇਰਾ ਹਿੱਸਾ ਮੈਨੂੰ ਦਿਓ।
ਮਾਂ ਬੀਸੀ ਤਲਾਕ ਹੋਇਆ, ਠੀਕ ਹੈ, ਇੱਕ ਰੁਪਈਆ ਨਹੀਂ ਦਿੰਦਾ, ਸਾਰਾ ਕੁਝ ਤੇਰੇ ਨਾਂ ਕਰਾ ਦਿੰਦਾ ਮੈਂ ਅੱਜ ਹੀ ਜਾ ਕੇ ਪਟਵਾਰੀ ਦੇ।
ਹੂੰ, ਤੇਰੇ ਕਹਿਣ ਨਾਲ ਨਹੀਂ ਕੁਛ ਹੁੰਦਾ ਪੁੱਤ, ਕਾਨੂੰਨ ਹੈਗਾ।
ਹਾਂ, ਕਾਨੂੰਨ ਹੈਗਾ, ਉਹੀ ਗੱਲ ਕਰਦਾ, ਜਿਹੜਾ ਕੁਝ ਮੇਰੇ ਨਾਮ ਹੋਊ ਉਹਦੇ 'ਚ ਉਹਨੂੰ ਹੱਥ ਅੱਧ ਜਾਊਗਾ, ਠੀਕ ਹੈ ਨਾ?
ਹਾਂ
ਮੈਂ ਤੇਰੇ ਨਾਂ ਕਰਾ ਦੇਣਾ ਸਾਰਾ ਕੁਝ, ਐਂ ਕਿਵੇਂ ਲੈ ਜਾਣਗੇ ਜ਼ਮੀਨ ਉਹ?
ਮੈਂ ਤਾਂ ਭਾਈ ਕਹਿ ਤਾ ਉਹਨਾਂ ਨੂੰ, ਮੈਂ ਕਿਹਾ ਕੋਈ ਨਹੀਂ ਜ਼ਮੀਨ ਵੀ ਦੇ ਦਾਂਗੇ, ਘਰ ਵੀ ਦੇ ਦਾਂਗੇ, ਤੁਸੀਂ ਭਾਈ ਆਪਦੀ ਨੂੰ ਛੱਡ ਜਾਓ ਇੱਥੇ। ਹਾਂ
ਆਹੋ ਛੱਡ ਜੋ ਬਸ, ਇੱਥੇ ਫਿਰ ਬੈਠੇ ਨੂੰ ਚੱਲ ਦੇਖੀ ਜਾਇਆ ਕਰਾਂਗੇ ਬੁੱਤ ਨੂੰ, ਮੇਰੇ ਸਾਲੇ ਦੀ ਨੂੰ। ਕਰਨਾ ਕੀ ਆ ਤੂੰ, ਕਰਾਉਣਾ ਕੀ ਆ ਤੂੰ? ਕੰਮ ਦੀ ਨਹੀਂ, ਧੰਦੇ ਦੀ ਨਹੀਂ ਉਹ।
ਤੂੰ ਨਾ ਮਾੜਾ ਮੋਟਾ ਢੇਲੇ ਪੈ ਜਾ, ਮੈਂ ਤੈਨੂੰ ਦੱਸਾਂ, ਤੂੰ ਘਰ ਖਰਾਬ ਕਰਕੇ ਬਹਿ ਜਾਏਗਾ ਆਪਦਾ, ਕੁਛ ਨਹੀਂ ਜਾਣਾ।
ਹਾਂ, ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਮੈਨੂੰ ਨਹੀਂ ਪਤਾ, ਮੈਂ ਐ ਨਹੀਂ ਰਹਿ ਸਕਦਾ, ਮੈਨੂੰ ਦਿੰਦੀ ਆ ਦੁਨੀਆ ਤਾਨੇ, ਠੀਕ ਹੈ? ਸੌ ਹਰੇਕ ਬੰਦਾ ਪੁੱਛਦਾ ਵੀ ਭਾਈ ਤੈਨੂੰ ਇੰਨਾ ਚਿਰ ਹੋ ਗਿਆ ਵਿਆਹੇ ਨੂੰ, ਵੀ ਤੁਹਾਡੇ ਕੀ ਜਵਾਕ ਹੈ, ਕੀ ਕਹੀਏ ਅਗਲੇ ਨੂੰ?
ਨਾ ਲੋਕਾਂ ਨੇ ਟਿੰਡੀਆਂ ਲੈਣੀਆਂ ਸਾਡੇ ਜਵਾਕਾਂ ਤੋਂ।
ਫਿਰ ਹੁਣ ਕੀ ਕਰੀਏ, ਗੋਦ ਲੈ ਲਈਏ ਕਿਸੇ ਦਾ ਜਵਾਕ?
ਕੀ ਕਰੀਏ ਨਾ? ਉਹਦੇ ਦੀਪਾ ਤੇ ਆਪਣੀ ਮਨਿੰਦਰ ਗਏ ਸੀ ਦੋਨੇ, ਦਵਾਈ ਲੈਣ ਗਏ ਸੀ ਢੂਈ ਦੀ।
ਹਾਂ,
ਉਹ ਕਹਿੰਦੇ ਮੈਨੂੰ, ਕਹਿੰਦੇ ਵੀ ਅਸੀਂ ਜਾਣਾ। ਮੈਂ ਆਖਿਆ ਭਾਈ ਹੋ ਕੇ ਆਇਓ, ਮੈਂ ਤੇਰੇ ਨਾਲ ਤੇਰੇ ਨਾਲ ਗੱਲ ਕਰਾਂਗੀ।
ਫਿਰ ਦੀਪਾ ਤਾਂ ਵਧੀਆ ਗੱਲ ਕਰਕੇ ਆਇਆ ਹੋਊਗਾ, ਮੇਰੇ ਪੱਖ ਦੀ ਗੱਲ ਕਰਦਾ ਦੀਪਾ।
ਤੂੰ ਤੂੰ ਮੇਰੀ ਗੱਲ ਤਾਂ ਸੁਣ ਲੈ, ਰੱਜ ਕੇ ਤਾਂ ਤੂੰ ਖੇਤ ਪਿਆ ਰਹਿਣਾ, ਜਦੋਂ ਤੂੰ ਘਰੇ ਆਉਣਾ ਚੱਕ ਕੇ ਝੋਲਾ ਚੋ- ਤੁਰ ਜਾਣਾ ਹੈ। ਦੋ ਮਿੰਟ ਮਾਂ ਪਿਓ ਨਾਲ ਗੱਲਬਾਤ ਵੀ ਕਰ ਲਈਦੀ ਹੁੰਦੀ ਹੈ।
ਗੱਲਾਂ ਬਾਤਾਂ ਤਾਂ ਮੈਂ ਤੁਹਾਨੂੰ ਦੱਸੀ ਬੈਠਾ, ਠੀਕ ਹੈ?
ਹਾਂ ਉਹਦੇ
ਮੈਂ ਇਹੋ ਜਿਹਾ ਬੰਦਾ ਵੀ ਜਿਹੜੀ ਮੈਂ ਇੱਕ ਵਾਰੀ ਗੱਲ ਕਰਤੀ, ਮੇਰੀ ਤਾਂ ਉਹੀ ਗੱਲ ਸਿਰੇ ਆ, ਨਾ ਤਾਂ ਮੈਂ ਗੱਲ ਬਦਲਾਂ। ਮੈਂ ਖੇਤ ਜਾ ਕੇ ਨਹੀਂ ਗੱਲ ਬਦਲਦਾ, ਮੈਂ ਘਰੇ ਆ ਕੇ ਨਹੀਂ ਗੱਲ ਬਦਲਦਾ, ਮੇਰੀ ਗੱਲ ਤਾਂ ਉਹੀ ਰਹੂਗੀ ਜਿਹੜੀ ਉਹਦੇ ਵਿਚੋਲੇ ਨੂੰ ਦੱਸੀ ਸੀਗੀ।
ਹਾਂ, ਇਹ ਗੱਲ ਤੇਰੀ ਠੀਕ ਹੈ।
ਹੂੰ
ਗੱਲ ਉਹ ਕਹਿੰਦੇ ਅਸੀਂ ਵੀ ਨਹੀਂ ਬਦਲਦੇ ਆਪਦੀ, ਜੇ ਤੂੰ ਆਪਦੇ ਪਰਨਾਂ ਤੇ ਚੱਲਦਾ ਨਾ, ਉਹ ਕਹਿੰਦੇ ਸਾਡੀ ਵੀ ਲੋਹੇ ਤੇ ਲਖੀਰ ਹੈ।
ਕਿਵੇਂ ਕਿਵੇਂ?
ਕਿਵੇਂ ਕੀ ਵੀ ਅਸੀਂ ਕੁੜੀ ਵਸਾਵਾਂਗੇ ਤਾਂ ਇੱਥੇ ਹੀ ਵਸਾਵਾਂਗੇ, ਹਿੱਸਾ ਵੀ ਇੱਥੋਂ ਦਵਾਵਾਂਗੇ ਕੁੜੀ ਨੂੰ।
ਤੇ ਦੀਪੇ ਦੀ
ਇਹੀ ਇਹੀ ਗੱਲ ਤਾਂ ਦੀਪੇ ਨੂੰ ਕਹੀ ਹੈ ਉਹਨਾਂ ਨੇ ਗਿਆ ਨੂੰ।
ਤੇ ਦੀਪੇ ਦੇ ਮੂੰਹ ਤੇ ਜ਼ਬਾਨ ਨਹੀਂ ਸੀ, ਦੀਪਾ ਕੀ ਕਹਿ ਗਿਆ ਫਿਰ ਉੱਥੇ?
ਨਾ ਦੀਪਾ ਤੇਰੀ ਖਾਤਰ ਕਿਉਂ ਲੜੇ? ਤੂੰ ਕਿਹੜਾ ਮਗਰ ਮੂਹਰੇ ਲੱਗਦਾ?
ਓ ਯਾਰ ਮੈਨੂੰ ਮੈਂ ਦੀਪ ਨਾਲ ਰੋਜ਼ ਤਾਂ ਗੱਲ ਕਰਦਾ, ਸਾਡੀ ਇੱਕੋ ਗੱਲ ਆ, ਐਵੇਂ ਕਿਵੇਂ?
ਹੂੰ।
ਦ- ਅੱਛਾ ਦੀਪਾ ਕੀ ਕਿਹਾ ਫਿਰ ਉੱਥੇ?
ਉਹਦਾ ਕਹਿ ਕੇ ਆਏ ਗਿਆ ਸੀ, ਕਹਿੰਦਾ ਵੀ ਜੇ ਚੱਲ ਭਾਈ ਮੈਂ ਸਮਝਾ ਕੇ ਆਉਣਾ ਵੀ ਆਪਣੀ ਗੁੱਡੀ ਨੂੰ ਤੇ ਵੀ ਚੱਲ ਆਪਾਂ ਲੈ ਆਵਾਂਗੇ।
ਹਾਂ
ਉਹਨਾਂ ਨੇ ਤਾਂ ਦੀਪੇ ਨੂੰ ਵੀ ਜਵਾਬ ਦੇਤਾ ਉਹਦੇ। ਉਹ ਕਹਿੰਦੇ ਵੀ ਭਾਈ ਜੇ ਤਾਂ ਸਾਡੀ ਕੁੜੀ ਨੂੰ ਹਿੱਸਾ ਮਿਲੂਗਾ ਤਾਂ ਸਾਡੀ ਕੁੜੀ ਜਾਊਗੀ, ਨਹੀਂ ਸਾਡੀ ਕੁੜੀ ਤਾਂ ਜਾਂਦੀ ਨਹੀਂ, ਹਿੱਸਾ ਅਸੀਂ ਇੱਥੇ ਬਹਿ ਕੇ ਵੀ ਵੰਡਾ ਲਾਂਗੇ।
ਹੂੰ ਇਹ ਦੀਪਾ ਮੇਰਾ ਸਾਲਾ ਐਵੇਂ ਹੀ ਦੋਗਲਾ ਹੋ ਗਿਆ, ਲੈ ਮੇਰੇ ਕੋਲੇ ਹੋਰ ਗੱਲ ਕਰਦਾ, ਉੱਥੇ ਜਾ ਕੇ ਹੋਰ ਗੱਲ ਕਰਦਾ। ਕੀ ਲੋੜ ਸੀ ਉਹ ਮੇ- ਨਾ ਮੇਰੇ ਤੋਂ ਉੱਤੋਂ ਦੀ ਹੋ ਗਿਆ ਉਹ, ਉੱਥੇ ਜਾ ਕੇ ਮਿੰਨਤਾਂ ਕਰਨ ਲੱਗ ਗਿਆ ਉਹਨਾਂ ਦੀਆਂ।
ਉਹ ਆਏਂ ਕਹਿੰਦਾ ਸੀ, ਕਹਿੰਦਾ ਵੀ ਮੈਂ ਪਹਿਲਾਂ ਤਰਾ ਕੇ ਲਿਆਇਆ ਸੀ, ਕਹਿੰਦਾ ਮੈਨੂੰ ਆਉਂਦੀ ਆ ਚਾਚੀ ਬੇਸ਼ਰਮੀ, ਵੀ ਮੈਂ ਇੱਕ ਵਾਰੀ ਜਾ ਕੇ ਗੱਲ ਕਰਦਾ ਉਹਨਾਂ ਨਾਲ।
ਹੂੰ ਹੂੰ
ਨਾਲ ਮਨਿੰਦਰ ਗਈ ਸੀ, ਉਹ ਕਹਿੰਦੀ ਚੱਲ ਕੀ ਹੈ ਮੇਰੇ ਕਹਿਣੇ ਤੇ ਵੀ ਚੱਲ ਭੌਂ ਜੇ ਉਹ ਮਾੜਾ ਮੋਟਾ ਤਾਂ ਕਰਕੇ।
ਹੂੰ ਮਨਿੰਦਰ ਗਈ ਸੀ, ਮਨਿੰਦਰ ਨੇ ਤਾਂ ਘਰ ਪੱਟਿਆ। ਉਹਨੇ ਤਾਂ ਉਹਦੇ ਕਿਹਾ ਸੀਗਾ ਉੱਥੇ ਹਕੀਮ ਜਿਹਦੇ ਜਾਣ ਦੇ ਹੈ, ਉਹਦੇ ਕੋਲੇ ਕੀ ਲੋੜ ਸੀ ਜਾਣ ਦੀ? ਜੇ ਉਹਦੇ ਨਾ ਜਾਂਦੇ ਨਾ, ਅੱਜ ਨੂੰ ਇੱਥੇ ਘਰੇ ਵਧੀਆ ਬੈਠੀ ਹੁੰਦੀ ਹੈ।
ਨਾ ਕਰ ਤਾਂ ਤੂੰ ਆਪਦੇ ਪੈਰੀਂ ਪੱਟਿਆ, ਕਿਸੇ ਨੇ ਨਹੀਂ ਪੱਟਿਆਗਾ।
ਆਹੋ,
ਤੂੰ ਕਿਉਂ ਲੋਕਾਂ ਦੀਆਂ ਗੱਲਾਂ ਤੇ ਅਮਲ ਕਰਦਾਗਾ?
ਪਰ ਗੱਲ ਸੁਣ ਲਓ ਮੇਰੀ, ਠੀਕ ਹੈ?
ਹਾਂ,
ਆਪਾਂ ਤਾਂ ਨਹੀਂ ਨਾ ਜ਼ਮੀਨ ਦੇ ਕੇ ਰਾਜੀ ਆ, ਕੱਖ ਨਹੀਂ ਦਿੰਦੇ। ਜ਼ਮੀਨ ਮੇਰੇ ਪਿਓ ਦੀ ਆ, ਮੇਰੇ ਦਾਦੇ ਦੀ ਆ, ਮੇਰੇ ਪੜਦਾਦੇ ਦੀ ਆ, ਠੀਕ ਹੈ? ਉਹ ਜ਼ਮੀਨ ਦੇ ਵਿੱਚੋਂ ਮੈਂ ਤਾਂ ਓੜਾ ਨਹੀਂ ਛੱਡਦਾ, ਭਾਵੇਂ ਮੈਨੂੰ ਮਰਨਾ ਪੈ ਜੇ।
ਫਿਰ ਪੰਚਾਇਤਾਂ 'ਚ ਤੁਰਿਆ ਫਿਰੇਗਾ, ਥਾਣਿਆਂ 'ਚ ਤੁਰਿਆ ਫਿਰੇਗਾ, ਕੀ ਕਰ ਲੇਗਾ ਕਿਸੇ ਦਾ?
ਕੋਈ ਨਹੀਂ ਆ, ਜਿਹੜੇ ਸਾਹ ਵਿਚੋਲਾ ਜਿਹਾ ਬੋਲਦਾ ਸੀਗਾ ਨਾ, ਪਹਿਲਾਂ ਵਿਚੋਲੇ ਨੂੰ ਹੀ ਮਾਰੂੰਗਾ। ਜੇ ਮੈਂ ਜੇਲ੍ਹ ਕੱਟਣੀ ਹੈ ਨਾ, ਪੰਚਾਇਤਾਂ 'ਚ ਜਾਣਾ ਹੈਗਾ, ਥਾਣੇ 'ਚ ਜਾਣਾ, ਤਾਂ ਮਾਰ ਕੇ ਜਾਊਂਗਾ ਕਿਸੇ ਨੂੰ।
ਹਾਂ, ਇਹ ਕੰਮ ਤਾਂ ਵਧ ਗਿਆ।
ਹਾਂ
ਨਾਲੇ ਫਿਰ ਥਾਣੇ ਵਾਲੇ ਤੈਨੂੰ ਕਹਿਣਗੇ ਵੀ ਇਹਦੇ ਜਵਾਕ ਨਹੀਂ ਹੋਇਆ ਭਾਈ ਬਹੂ ਕੋਲੇ ਤੇ ਇਹ ਕਤਲ ਕਰਤਾ ਇਹਨੇ। ਹਾਂ, ਵਧੀਆ ਗੱਲਾਂ ਬਣਨਗੀਆਂ ਆਪਣੀਆਂ।
ਵਧੀਆ ਫਿਰ ਤੇ ਫਿਰ ਅਣਖ ਪਿੱਛੇ ਕੀਤਾ ਕਤਲ। ਹਾਂ, ਐ ਨਹੀਂ ਕੀਤਾ ਐਵੇਂ ਨਾ ਮਾਰੀ ਜਾ ਬੇਬੇ ਤੂੰ, ਐਵੇਂ ਜ਼ਬਾਨ ਹਿਲਾ ਦੀ ਉਹਨਾਂ ਨੂੰ।
ਹਾਂ, ਆਣ ਕੇ ਵਿੱਚ ਕੀਤਾ ਕਤਲ। ਹਾਂ,
ਕੋਈ ਨਹੀਂ ਆਉਣ ਦੇ ਇੱਥੇ, ਮੈਂ ਦੇਹੂੰ ਓੜਾ ਇਹਨਾਂ ਨੂੰ।
ਕੋਈ ਨਾ, ਮੈਂ ਤਾਂ ਹੁਣ ਜ਼ਬਾਨ ਹਿਲਾਤੀ। ਜਦੋਂ ਤੂੰ ਨਹੀਂ ਹਿੰਡੋ ਪਾਉਂਦਾ, ਹਿੰਡੋ ਮੈਂ ਵੀ ਨਹੀਂ ਪਾਉਂਦੀ। ਫਿਰ ਦੇਖ ਲਈ ਕੀ ਹੁਣ ਬਣਦਾ। ਹੁਣ ਜਦ ਚੰਬਲਿਆ ਵਿਆਂਗਾ ਤੂੰ।